ਤੋ ਹੈਲੋ ਹਾਂ ਬਾਪੂ ਕੀ ਕਹਿਨੇ ਹੋ ਜਿਹੜੀ ਗੱਲ ਮੈਂ ਕਹਿਣਾ ਉਹ ਮਾੜੀ ਜੀ ਕੰਨ ਚ ਪਾ ਪੁੱਤ ਕੀ ਗੱਲ ਆਪੂ ਹਾਂ ਆ ਟਾਈਮ ਦੇਖ ਲੈ ਕੀ ਹੋਇਆ ਫਿਰ ਟਾਈਮ ਤਾਂ 11 ਵਜਨ ਵਾਲੇ ਆ 11 ਵਜਨ ਵਾਲੇ ਹਾਂ ਜਿਹੜੇ ਸੀਰੀਪਾਲੀ ਹੁੰਦੇ ਨੇ ਉਹਨਾਂ ਦਾ 11 ਵਜ ਦਾ ਟਾਈਮ ਹੁੰਦਾ ਉਹ ਵਾਪੋ ਰਾਤ ਨਾਲ ਦੇਰੇ ਤੱਕ ਦਾ ਪਾਣੀ ਲਈ ਗਿਆ ਆਜੂਗਾ ਕੋਈ ਨਾ ਘਰੇ ਵੀ ਕੰਮ ਤਾਂ ਦੰਦਾ ਮਾੜਾ ਮੋਟਾ ਘਰੇ ਕੰਮ ਤਾਂਦਾ ਅੱਛਾ ਘਰੇ ਤਾਂ ਉਹਦੇ ਕੰਮ ਤਾਂਦਾ ਹੋ ਗਿਆ ਮੰਨਦਾ ਮੈਂ ਤੇਰੀ ਗੱਲ ਤੇ ਇੰਨਾ ਥੱੱਬਾ ਰੁਪਈਆ ਦਿੱਤਾ ਨੂੰ 1 ਡੋੜ ਲੱਖ ਰੁਪਈਆ ਸਾਲ ਦਾ ਕੋਈ ਨਾ ਦਿਨ ਰਾਤ ਮਰਦਾ ਵੀ ਆਹੋ ਦਿਨ ਰਾਤ ਮਰਦਾ ਹੋ ਗਿਆ ਘੰਟਾ ਟੀਕੀ ਟੀਕੀ ਗੱਲ ਐ ਚੱਲ ਕੋਈ ਨਾ ਆਜੂਗਾ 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 ਤੂੰ ਤਾਂ ਗੌਰ ਹੀ ਨਹੀਂ ਕਰਦਾ ਘਰ ਲਟਾਉਣ ਤੇ ਹੋਇਆ ਪਿਆ ਹਾਂ ਥੱੱਬਾ ਇੰਨਾ ਨੋਟਾਂ ਦਿੱਤਾ 1.5 ਲੱਖ ਥੋੜਾ ਹੁੰਦਾ ਯਾਰ ਸਾਲ ਦਾ ਮੈਂ ਇੰਨਾ ਲੋਕਾਂ ਚ ਇਹੀ ਤਾਂ ਕਸੂਰ ਆ ਯਾਰ ਉਦੋਂ ਤਾਂ ਕਹਿਣਗੇ ਚਾ ਚਾਚਾ ਸਾਨੂੰ ਕੰਮ ਨਹੀਂ ਮਿਲਦਾ ਜੇ ਕੰਮ ਮਿਲਦਾ ਫਿਰ ਇਹ ਕਰਦੇ ਨਹੀਂ ਉਹ ਤਾਂ ਮਿੰਤਾ ਕਰਦਾ ਸੀ ਚਾਚਾ ਮੈਨੂੰ ਰਲਾ ਲੈ ਕੋਈ ਮੈਨੂੰ ਸਿਆਣ ਦਾ ਨਹੀਂ ਉਹ ਯਾਰ ਇਹਨਾਂ ਦਾ ਵੀ ਸਰੀਪਿਆ ਯਾਰ ਸਰੀਪਿਆ ਆ ਮੇਰੇ ਵਾਲੇ ਦਵਾਖ ਜੀ ਦਾ ਵੀ ਸਰੀਪਿਆ ਮੈਂ ਕਿਸੇ ਨੂੰ ਕੀ ਕਹਾਂ ਜਦੋਂ ਇਹ ਹੀ ਨਹੀਂ ਕੰਜਰ ਕਿਸੇ ਕੰਮ ਦਾ ਇਹ ਕਹਿ ਕੇ ਕੰਮ ਨਹੀਂ ਕਰਾ ਸਕਦਾ ਉਦੋਂ ਮੇਰੀ ਨੂੰਹ ਹੈਗੀ ਆ ਕੱਲ ਕਰਾ ਕੇ ਯਾਰ ਵਾਣਗ ਜੀਓ ਇਹ ਵੀ ਘਰ ਪੱਟੂਗੀ ਜਮਾ ਪੱਟੂਗੀ ਘਰ ਇਹ ਵੀ ਆ ਬੂਦਰੀਆਂ ਨਹੀਂ ਏਟੀਆਂ ਨਹੀਂ ਕਰਾਈ ਨਾ ਹੀ ਕੰਜਰ ਉਹਨੂੰ ਪੂੜਦਾ ਉਹ ਨੂੰ ਬਣੀ ਘੁਰਦਾ ਏ ਉਹ ਯਾਰ ਮੈਂ ਨੂਨ ਨੂੰ ਲੈ ਕੇ ਬਹਿ ਗਿਆ ਉਹਦਾ ਕੰਜਰ ਦਾ ਹਜੇ ਪਤਾ ਨਹੀਂ ਕਿੰਨੇ ਵਜੇ ਆਉ। ਨੂਨ ਆ ਤਾਂ ਚੱਲ ਘਰੀ ਆ ਨੂਨ ਆ ਤਾਂ ਕਰ ਲੂ ਮੈਂ ਗੱਲ। ਇਹ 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 ਆ ਜਾ। ਆ ਜਾ ਆ ਜਾ ਸਾਸਰੀ ਕਾਲ ਸਰਦਾਰ ਸਾਹਿਬ ਸਾਸਰੀ ਕਾਲ। ਹਾਂ ਚਾਚਾ। ਹਾਂ। ਚਾਚਾ ਹੁਣ ਤੇਰੇ ਚਾਚਾ ਯਾਦ ਆਉਂਦਾ। ਉਹ ਗੱਲ ਸੁਣੋ ਮੇਰੀ ਧਿਆਨ ਨਾਲ ਗੱਲ ਸੁਣੋ। ਆ ਟਾਈਮ ਦੇਖੀ ਕੀ ਹੋ ਗਿਆ? ਉਹ ਟਾਈਮ ਤਾਂ ਚਾਚਾ ਮੈਨੂੰ ਬਤਾ ਰਾਤ ਨਾ ਮੈਂ ਖੇਤੀ ਵਾਲਾ ਲੇਟ ਹੋ ਗਿਆ ਪਾਣੀ ਲਾਉਣ ਕਰਕੇ ਉੱਥੇ ਮੈਨੂੰ ਤੱਕ 1:30 ਵਜੇ। ਫੇ ਤੜਕੇ ਉੱਠੇ ਨੀਗਾ ਸਿਰ ਵਾਲਾ ਦੁਖੀ ਅੱਜ। ਸਿਰ ਦੁਖਦਾ। ਹੈ? ਓਏ ਉਹ ਤਾਂ ਤੁਹਾਡਾ ਸਿਰ ਨਹੀਂ ਦੇਖਦਾ ਜਦੋਂ ਥੱਬਾ ਨੂਟਾ ਦਾ ਮੰਗ ਲੈਨੇ ਹੋ ਇਹੀ ਘਾਟ ਆ ਤੁਹਾਡੇ ਲੋਕਾਂ ਚ ਇਹੀ ਘਾਟ ਹੈ ਤਾ ਮੇਰੀ ਗੱਲ ਸੁਣ ਓਏ ਸਿਰੀ ਤਾਂ ਪਹਿਲਾਂ ਹੁੰਦੇ ਸੀਗੇ ਜਦੋਂ ਖੇਤ ਜਾਂਦੇ ਸਿਰ ਤੇ ਕੱਪੜਾ ਬੰਨਦੇ ਹੁੰਦੇ ਸੀ ਤੂੰ ਤੂੰ ਤਾਂ ਆਇਆ ਹੈਗਾ ਕਿ ਮੈਂ ਇੱਥੇ ਭਰਾਤ ਆਇਆ ਹੁਣਾ ਜਿਹਾ ਹੈਗਾ ਚਾਚਾ ਪਰਨਾ ਮੇਰੇ ਕੋਲੇ ਉਹ ਬਾਹਰ ਪਿਆ ਸਾਈਕੋ ਫਿੱਤਰ ਹੈ ਪਰਨਾ ਹੈਗਾ ਤਾਂ ਮਰ ਜਾ ਆ ਪਏ ਨੂੰ ਲੈ ਲੈ ਫਾਹਾ ਲੈ ਲੈ ਇੱਥੇ ਜੀ ਪਰਨਾ ਹੈਗਾ ਤੇਰੇ ਕੋਲੇ ਸਿਰ ਤੇ ਨਾ ਬੰਨਿਆ ਕਰ ਓ ਕੋਈ ਨਹੀਂ ਜਾਂਦਾ ਕਿਉਂ ਤੱਕ ਤਾ ਹੋਈ ਇਹ ਨੰਨਾਂ ਮੈਂ ਹਜੇ ਮੈਂ ਤਾਂ ਤਾ ਹੁਣਾ ਸ਼ਰਮ ਉਹ ਮੰਨੋ ਮਾੜੀ ਮੋਟੀ ਸ਼ਰਮ ਮੰਨ। ਉਹ ਆ ਗਿਆ ਭਾਈ। ਹਾਂ ਭਾਈ। ਕੀ ਹੋ ਗਿਆ ਬਾਪੂ? ਹਾਂ ਹਾਂ ਬੱਲੇ ਉਹ ਤੇਰੇ। ਹਜੇ ਤੈਨੂੰ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ। ਓਏ 12:00 ਵੱਜ ਗਏ ਓਏ 12:00 ਵੱਜ ਗਏ ਇਹਨੂੰ ਮੈਂ ਕਹਿ ਰਾਂ ਵੀ ਤੂੰ ਕਰਦਾ ਕੀ ਸੀ ਕਰੇ। ਦਾਦੂ ਬੀਜੀ ਦਾ। ਕੋਈ ਨਹੀਂ ਭਾਈ ਜਦਾ ਠੀਕ ਐ ਮਕਰ ਕੋਈ ਕਰਨਾ। ਚੱਲ ਤੂੰ ਫਿਰ ਉਧਰ ਕੰਮ ਜੱਸੀ ਮੜਾ ਹੁੰਦਾ ਜਾ। ਲੈ ਉਹ ਨਾ ਮੈਂ ਕਹਿਣਾ ਤੇ। ਹਾਂ ਦੁੱਧ 'ਚ ਪੱਤੀ ਪਾ ਕੇ ਦੇ ਦੇ ਇਹਨੂੰ। ਪੱਤੀ ਪਾ ਕੇ ਦੇ ਤਾਂ ਦੁੱਧ 'ਚ। ਨਾਲੇ ਉਹ ਕਹਿੰਦੇ ਬੂਦਰੀ ਗਾਲੀ ਉਪਾਕੇ ਦੇ ਦੂਨੋ ਦੁੱਤੇ ਪੱਤੀ ਘਰ ਪੱਟੇਗਾ ਤੇਰਾ ਘਰ ਪੱਟੇਗਾ ਤੀਜੇ ਦਿਨ ਲੈ ਬੜਦਾ ਉਹਨੂੰ ਵੀ ਸਿਰ ਤੀਜੇ ਦਿਨ ਲੈ ਬੜਦਾ ਕੋਈ ਕੰਮ ਕਰਨ ਦਾ ਢੰਗ ਹੁੰਦਾ ਅਸੀਂ ਕਿਹੜੇ ਖੇਤੀ ਨਹੀਂ ਕਰੀ ਪਹਿਲਾਂ ਆ ਤੇਰੀ ਮਾਂ ਜਾਂਦੀ ਹੁੰਦੀ ਹੁੰਦੀ ਚੱਕ ਕੇ ਤੈਨੂੰ ਗੋਦੀ ਲੈ ਕੇ ਆਏ ਉੱਥੇ ਰੋਟੀਆਂ ਲੈ ਕੇ ਜਦੋਂ ਮਹਾਲ ਬੋਂਦਾ ਹੁੰਦਾ ਨਵੇਂ ਜਵਾਨੇ ਦਾ ਨਵੇਂ ਬੁੱਢੀਆਂ ਪਟੋਲੇ ਬਣ ਗਏ ਛੋਟੇ ਆਏ ਨੇ ਵੱਡੇ ਕੰਮਕਾਰ ਵਾਲੇ ਸੰਦੀਪ ਹਾਂਜੀ ਮੜ ਕੇ ਜਾ ਹਾਂ ਚਾਹ ਤਾਂ ਮਸੂਬਾ ਲਾਉਣ ਨਾਲਾਗਾ ਦੁੱਧ ਪਾਇਆ ਗਿਆ ਇਹਦੇ ਚ ਨਾ ਮੇਰੀ ਗੱਲ ਸੁਣੋ ਆਪਾਪ ਕੋ ਕਤੋਂ ਤੜਕੇ ਤੜਕੇ ਖੌਰੂ ਪਾਈ ਜਾਂਦਾ ਸੀਗਾ ਉੱਠਣਸਾਰ ਲੱਗ ਜਾਂਦਾ ਹੈ ਉਹ ਦਸੇ ਨੂੰ ਬੋਲੀ ਜਾਂਦਾ ਜੇ ਦੇਰ ਹੋ ਗਏਗਾ ਮੇਰੀ ਗੱਲ ਸੁਣੋ ਲੇਟ ਹੋ ਗਿਆ ਜੇ ਏਡੀ ਕਿੱਟੀ ਗੱਲ ਹੈ ਚੈੱਕ ਕਰ ਦੇਣਾ ਬੰਦਾ ਲੇਟ ਫੇਟ ਵੀ ਤਾਂ ਹੋ ਹੀ ਸਕਦਾ ਸਾਰਾ ਦਿਨ ਤੋਂ ਕਮਲਿਆਂ ਵਾਂਗੂ ਕੰਮ ਕਰਦਾ ਹੈ ਨਾ ਜੇ ਉਹਨੂੰ ਰੋਟੀ ਪਾਣੀ ਦੇ ਦੋ ਤਾਂ ਬੋਲਣ ਲੱਗ ਜਾਂਦਾ ਵੀ ਇਹਨੂੰ ਕੁੜੇ ਕਿਉਂ ਪਾ ਕਿਉਂ ਪਾ ਕੇ ਦਿੱਤਾ ਲੱਸੀ ਕਿਉਂ ਦਿੱਤੀ ਇਹ ਕੀ ਗੱਲਾਂ ਹੁੰਦੀਆਂ ਮੈਂ ਵੀ ਬਾਪੂ ਨੂੰ ਕਿਹਾ ਸੀ ਵੀ ਰਾਤ ਨੂੰ ਦਿਹਲਾ ਪਾਣੀ ਲਾ ਕੇ ਆਇਆ ਵਿਚਾਰ। 1:30 ਵਜੇ ਆਇਆ ਰਾਤ ਨੂੰ। ਮੇਰੀ ਗੱਲ ਸੁਣੋ ਅੱਜ ਦੇ ਜਮਾਨੇ 'ਚ ਇੰਨਾ ਕੰਮ ਕੋਈ ਨਹੀਂ ਕਰਦਾ ਜਿੰਨਾ ਉਹ ਆਪਣਾ ਕਰਦਾ ਨਾਲ ਹੀ ਕਰਦਾ ਹੁੰਦੇ ਕਿੰਨਾਗਾ ਤੇ ਨਹੀਂ ਤਾਂ ਲੋਕ ਘਰ ਖਾ ਜਾਂਦੇ ਆ ਸਾਰਾ। ਆ ਲੋਕਾਂ ਦੇ ਦੇਖੇ ਨਹੀਂ ਹੈਗੇ ਸਿਰੇ ਲੱਗੇ ਕਿੰਨੇ-ਕਿੰਨੇ ਪੈਸੇ ਕਰੋ ਚੀਜ਼ਾਂ ਕਿੰਨੇ-ਕਿੰਨੇ ਲੈ ਕੇ ਜਾਂਦੇ ਆ। ਬਾਪੂ ਨੂੰ ਕੀ ਸਮਝਾਈਏ? ਬਾਪੂ ਨੂੰ ਸਮਝਾ ਤੂੰ ਉਹਦੇ ਖਾਣੇ 'ਚ ਗੱਲ ਬਾੜ ਦਿਮਾਗ 'ਚ ਉਹ ਤਾਂ ਮੈਨੂੰ ਵੀ ਬੋਲੀ ਜਾਂਦਾ ਆਖਿਆ ਵਾਲ ਜੇ ਕਟਾਇਆ ਹੀ ਆਂ ਕਰਾਈ ਉਹਨੂੰ ਪਤਾ ਨਹੀਂ ਅੱਜ ਕੱਲ੍ਹ। ਤੂੰ ਨਾ ਗੁੱਸਾ ਮਤਰੀ ਬਾਪੂ ਦੇ ਨਾਲ। ਉਹਦਾ ਪੁਰਾਣਾ ਹੀ ਖਿਆਲਾਂ ਦਾਗਾ। ਪਰਾਣੀ ਖੱਲਾਂ ਦਾ ਤਾਂ ਹੈਗਾ ਮੇਰੀ ਗੱਲ ਸੁਣੋ ਜੀ ਮੈਂ ਤਾਂ ਨਹੀਂ ਗੁੱਸਾ ਮੰਨਦੀ ਹੈਗੀ ਪਰ ਜਦੋਂ ਜੱਸੇ ਨੂੰ ਬੋਲ ਦਉਂ ਤਾਂ ਮੈਨੂੰ ਦੁੱਖ ਹੁੰਦਾ ਵਿਚਾਰੇ ਨੂੰ ਜੇ ਆਪਾਂ ਕਿਸੇ ਨਾਲ ਐ ਕਰੀਏ ਹਨਾ ਆਪਣੇ ਨਾਲ ਕੋਈ ਐ ਕਰੇ ਆਪਾਂ ਨੂੰ ਦੁੱਖ ਨਹੀਂ ਹੋਊਗਾ ਵੀ ਸਾਰਾ ਦਿਨ ਉਹ ਤੋਂ ਕੰਮ ਕਰਾਈਏ ਤੇ ਸ਼ਾਮ ਨੂੰ ਉਹਦੇ ਨਾਲ ਆਪਾਂ ਗੱਲ ਪੈ ਜੀ ਉਹ ਦੁੱਖ ਤਾਂ ਮੈਨੂੰ ਵੀ ਆਉਂਦਾ ਹੁਣ ਉਹਦੇ ਕਿਹੜਾ ਵਿਚਾਰੇ ਦੇ ਬੱਚੇ ਨਹੀਂ ਹੈਗੇ 10 ਮਿੰਟ ਉਹਨਾਂ ਕੋਲੇ ਵੀ ਬੈਠਣਾ ਆਪਣਾ ਚੱਲ ਤੂੰ ਮੇਰੀ ਗੱਲ ਅੱਧੀ ਰਾਤ ਨੂੰ ਜਾਂਦਾ ਘਰੇ ਹਾਂ ਇਹ ਤਾਂ ਗੱਲ ਹੈਗੀ ਆ ਚਾਹ ਤਾਂ ਬਣ ਗਈ ਤੂੰ ਜੱਸੇ ਨੂੰ ਪਿਆਰ ਨਾਲ ਸਮਝਾ ਦੇ ਵੀ ਸਾਡੇ ਬਾਪੂ ਦਾ ਤੂੰ ਗੁੱਸਾ ਨਾ ਕਰਾ ਕਰ ਇਹ ਤਾਂ ਸੁਭਾਈ ਹੈ ਜੀ ਕੋਈ ਨ ਚਾਹ ਤੁਸੀਂ ਚਲੋ ਉੱਥੇ ਮੈਂ ਚਾਹ ਲੈ ਕੇ ਜਸੇ ਹਾਂ ਭਾਈ ਆ ਜਾ ਲੈ ਚਾਹ ਪੀ ਲੈ ਆ ਜਾ ਓਰੇ ਆ ਗਿਆ ਭਾਈ ਲਓ ਭਾਈ ਉਹ ਨਾਲ ਮੈਂ ਤੈਨੂੰ ਆਏ ਕਹਿੰਦਾ ਜਸੇ ਹਾਂ ਭਾਈ ਬਾਪੂ ਦਾ ਬੜਾ ਗੁੱਸਾ ਨਾ ਮੰਨਿਆ ਕਰ ਓ ਭਾਈ ਦੇ ਸਾਨੂੰ ਵੀ ਨਹੀਂ ਪਾਕਸ ਦਾ ਤੇਰੀ ਭਾਬੀ ਨੂੰ ਦੇ ਲਾ ਕਿਵੇਂ ਉਹ ਕਰਦਾ ਉਹ ਬੰਦਾ ਹੈਗਾ ਬਾਪੂ ਆਪਣਾ ਪਰਾਣੇ ਖੇਲਾਂ ਦਾ ਉਹ ਤਾਂ ਠੀਕ ਆ ਭਾਈ ਨਾਲੇ ਬਾਈ ਮੈਨੂੰ ਗੁੱਸਾ ਕਰਦਾ ਹਾਂ ਸਾਡੇ ਮੁਕੱਦਰੀ ਇਹੋ ਜਨੇ ਭਾਈ ਗੁੱਸਾ ਕਰਕੇ ਕੀ ਕਰਾਂਗੇ ਸਾਰਾ ਨਹੀਂ ਬਾਈ ਯਾਰ ਜੱਸੇ ਕੋਈ ਗੱਲ ਨਹੀਂ ਛੋਟਾ ਭਾਈ ਆ ਫਿਰ ਵੀ ਤੂੰ ਮੇਰਾ ਉਹ ਬਾਈ ਮੈਂ ਸਮਝ ਨਾ ਗੱਲ ਆਪਾਂ ਨਾਲ ਆਏ ਕੋਈ ਸਿਹਰੀ ਸਾਝੀ ਵਾਲੀ ਗੱਲ ਨਹੀਂ ਰੱਖਦੇ ਆ ਕਿ ਆਪਾਂ ਦਾ ਭਾਈਆਂ ਵਾਲਾ ਪਿਆਰ ਆਪਣਾ ਤਾਂ ਉਹ ਬਾਈ ਮੈਂ ਵੀ ਨਹੀਂ ਕਦੇ ਸਮਝਿਆ ਮੈਂ ਵੀ ਆਪਦਾ ਘਰ ਸਮਝ ਕੇ ਬਸ ਇੰਨਾ ਗਿਆ ਵੀ ਤੂੰ ਬਾਪੂ ਦੀਆਂ ਗੱਲਾਂ ਤੇ ਮੜਾ ਜਾ ਉਹ ਕਰ ਲਈ ਉਹ ਨਹੀਂ ਬਾਈ ਆਪਣੇ 'ਚ ਫਰਕ ਨਹੀਂ ਪੈਂਦਾ ਭਾਈ ਉਹ ਬਾਈ ਮੈਨੂੰ ਕੋਈ ਗੁੱਸਾ ਜੇ ਮੇਰਾ ਪਿਆਰ ਹੁੰਦਾ ਉਹ ਵੀ ਮੈਨੂੰ ਇੰਹੀਂ ਕਹਿ ਕੇ ਕਰਦਾ ਗੁੱਸਾ ਕੋਈ ਨਹੀਂ ਨਾਲੇ ਭਾਈ ਕੰਮ ਕਰਨ ਆਪਾਂ ਬਾਈ ਪੈਸੇ ਲੈਤੀ ਉਹਦੀ ਗੱਲ ਵੀ ਜਾ ਜਾ ਪਰ ਬਾਈ ਮੈਂ ਰਾਤ ਖੇਤ ਬੜਾ ਲੇਟ ਹੋਗਾ ਤਾਂ ਕਰਕੇ ਉਹਦਾ ਹੁਣ ਮੈਨੂੰ ਪਤਾ ਹੀ ਆ ਮੈਂ ਕਹਿਤਾ ਸੀ ਉਹਦਾ ਬਾਪੂ ਨੂੰ ਵੀ ਤੂੰ ਬੜਾ ਨਾ ਹੋ ਕਰਿਆ ਕਰ ਜੱਸੇ ਨੂੰ ਕੋਈ ਨਹੀਂ ਬਾਈ ਤੁਸੀਂ ਕਰੋ ਕੰਮ ਆ ਚਾਹ ਪੀ ਕੇ ਜਾਨਾ ਖੇਤ ਮੈਂ ਵੀ ਚੰਗਾ ਰੋਟੀ ਰੱਟੀ ਬਾਈ ਬਣੀ ਪਈ ਹੈ ਹਾਂ ਹਾਂ ਬਣੀ ਪਈ ਹੋਗੀ ਠੀਕ ਆ ਬਾਈ ਮੈਂ ਉਹਨਾ ਬਣਾ ਰਿਹਾ ਤਰੀਪਾ ਵੀ ਰੋ ਠੀਕ ਆ ਬਾਈ ਚੱਲ ਜੀ ਫਿਰ ਉਤਰੋ ਚੰਗਾ ਚੰਗਾ ਬਾਈ ਆ ਜੀ ਠੀਕ ਆ ਸੰਦੀਪ ਹਾਂਜੀ ਕੀ ਕਰੀ ਜਾਂਦੀ ਹੈ ਕੁਛ ਨਹੀਂ ਮੈਂ ਤਾਂ ਉਹ ਕੱਪੜੇ ਜਿਹੜੀ ਤੈ ਮਾਰੀ ਜਾਂਦੀ ਸੀ ਅੰਦਰ ਸੁਣਾ ਸਫਾਈ ਕਰੀ ਜਾਂਦੀ ਸੀ ਰੋਟੀ ਬਣ ਗਈ ਹਾਂ ਰੋਟੀ ਨੇ ਕਦੋਂ ਨਿਕਣੀ ਪਈ ਆ ਨਾਲ ਬੰਨ ਦੇ ਰੋਟੀ ਨਾਲ ਹਾਂ ਬੰਨ ਦੇ ਨੀ ਰੋਟੀ ਚਲ ਮੈਂ ਉਹ ਬੋਤਲ ਦੇਖਦਾ ਨਾਲੇ ਕੋਈ ਦੁੱਧ ਲੈ ਕੇ ਜਾਣਾ ਨਾਲ ਉਹ ਕੱਲ੍ਹ ਆ ਜੀ ਤਾਂ ਖੇਤੀ ਭੁੱਲ ਗਏ ਚਲ ਤੁਸੀਂ ਇੱਥੇ ਦੇਖ ਲਓ ਤੇ ਮੈਂ ਰੋਟੀ ਪਾਉਣੀ ਹੁੰਨੇ ਝੋਲੇ ਚ ਦੀ ਇੱਥੇ ਰੱਖੀ ਜਾਏਗੀ ਸਿੱਕਾ ਬੋਤਲ ਨੀ ਆ ਠੀਕ ਆ ਜੇ ਸੰਭੀਖ ਨੇ ਉਹ ਨਾ ਘਣਾ ਕਰਦੀ ਉਹ ਵੀ ਹੱਥ ਪਾਇਆ ਜੇ ਮਾਰਦੀ ਰਹਿੰਦੀ ਹੈ ਉਹ ਕੀ ਕਰੀ ਜਣਾ ਬਾਪੂ ਬੋਤਲ ਜੀ ਦੇਖਦਾ ਸੀ ਮਿਲ ਕੇ ਮੇਰੀ ਗੱਲ ਸੁਣ ਹਾਂ ਖੇਤ ਕਿਤੇ ਕੋਈ ਸਿਆਪਾ ਤਾਂ ਨਹੀਂ ਕਰੀ ਬੈਠੇ ਕੋਈ ਗੋੜਗੜ ਪਾਈ ਬੈਠੇ ਹੋ ਓਏ ਨਹੀਂ ਬਾਪੂ ਯਾਰ ਕੱਲ ਉਹ ਭੁੱਲਿਆ ਆਪਣੇ ਨਾਲ ਬੋਤਲ ਖੇਤ ਹੁਣ ਕੀ ਦੁੱਧ ਲੈ ਕੇ ਜਾਣਾ ਹੋਰ ਜਦ ਕਿ ਬਸਰੇ ਹੋ ਤੇਰੇ ਦੁੱਧ ਲੈ ਕੇ ਜਾਣਾ ਕਿਉਂ ਕਾਦੇ ਬਾਤ ਲੈ ਕੇ ਜਾਣਾ ਚਾਹ ਬਣਾਵਾਂਗੇ ਹੋਰ ਉੱਥੇ ਖੋਆ ਕੱਢਣਾ ਖੋਆ ਨਾ ਕੱਢ ਜਾ ਕੇ ਖੀਰ ਬਣਾ ਲਿਓ ਉੱਥੇ ਪੈ ਜਿਓ ਹਾਂ ਪੈ ਜਿਓ ਚਾਹ ਪਾਣੀ ਦੇ ਵੀ ਔਖਾ ਹੋ ਮੈਂ ਮੈਂ ਆਉਣਾ ਬਦਾਮ ਲੈ ਕੇ ਉਹਦੇ ਮਗਰ ਨਾਲੇ ਕਾਜੂ ਕੁਜੂ ਲਿਆਉਂ ਕਹ ਮਰੀ ਮਾਦਾ ਆਪਦਾ ਕੀ ਡੱਕਾ ਤੋੜਦਾ ਉਹਨੋਂ ਵੀ ਕਾ ਕਿਵੇਂ ਉਹਦੇ ਧਿਆਨ ਚ ਨਹੀਂ ਗੱਲ ਹੈਗੀ ਹੈ ਕਿ ਮੈਂ ਇੱਥੇ ਦੁੱਧ ਲੈ ਕੇ ਜਾਵਾਂ ਗੱਲਾਂ ਦੇ ਕੀ ਕਰਦਾ ਪੱਟੇਗਾ ਘਰ ਪੱਟੇਗਾ ਤੇ ਮਰਾ ਤੂੰ ਪੱਟੇਗਾ ਚੌਰਿਆ ਘਰ ਪੱਟੇਗਾ ਸੰਦੀਪ ਬੰਤੀ ਰੋਟੀ ਹਾਂ ਰੋਟੀ ਤਾਂ ਆਹ ਸੀ ਡੱਬੇ ਚ ਪਾਈ ਪਈ ਹੈ ਜੀ ਮੇਰੀ ਬੰਤੀ ਹਾਂ ਥੋੜੀ ਵੀ ਪਾਤੀ ਇਸ ਮੈਂ ਤਾਂ ਆਹ ਬੋਤਲ ਚ ਨਾਲੇ ਦੁੱਧ ਪਾਦੀ ਜਾਂਦਾ ਦੁੱਧ ਪਾ ਦਿੰਨੀ ਹੈ ਵੀ ਹਾਂ ਤੇ ਜੱਸੇ ਨੂੰ ਨਾ ਰੋਟੀ ਫੜਾ ਲਈ ਤੂੰ ਜੰਗਾ ਮੜੇ ਮੈਂ ਜਾਇਆਵਾਂਗਾ ਮੈਂ ਖੇਤ ਬਾਅਦ ਚ ਜਾਊਂਗਾ ਠੀਕ ਆ ਰੋਟੀ ਹਾ ਕੇ ਪਹਿਲਾਂ ਵਗ ਜੂ ਹਾਂ ਤਾਂ ਤੂੰ ਉਹਨੂੰ ਫੜਾ ਦੀ ਹਾਂ ਕੋਈ ਨਾ ਫੜਾ ਦਿੰਦੀ ਐ ਜੀ ਬਾਈ ਲੈ ਰੋਟੀ ਹਾਂ ਲੈ ਕੇ ਆਉਣੇ ਇੱਕ ਮਿੰਟ ਹਾਂ ਲੈ ਜੱਸੇ ਤੇਰੇ ਬਾਈ ਨੇ ਕਿਹਾ ਸੀਗਾ ਰੋਟੀ ਖਾ ਕੇ ਨਾ ਖੇਤ ਵੱਗ ਜੀ ਤੇ ਉਹ ਥੋੜਾ ਜਿਹਾ ਲੇਟ ਆਊਗਾ ਉਹਨੂੰ ਕੰਮ ਆ ਨਾਲੇ ਰੋਟੀ ਪੈਕ ਕੀਤੀ ਪਈ ਡੱਬੇ ਚ ਦੁੱਧ ਵੀ ਪਾਇਆ ਪਿਆ ਉਹ ਵੀ ਲੈ ਜੀ ਨਾਲ ਠੀਕ ਹੈ ਥੜਾ ਨਮੀੜਾ ਯਾਰ ਕੰਮ ਪੈਣਾ ਪਾਣੀ ਨਹੀਂ ਖੜਾ ਲੰਘਦਾ ਹੈਗਾ ਤੰਗ ਹੋਈ ਜਾਂਦੀ ਮੇਰੇ ਨੇ ਫਿਰ ਰਾਤ ਨੂੰ ਥੜ੍ਹ ਘੜ ਕੇ ਨਾ ਅੱਗ ਲਾ ਦਾਂ ਸਾਡਾ ਪਾਣੀ ਨਹੀਂ ਚੜਦਾ ਤੰਗ ਹੋਈ ਜਾਂਦੀ ਮੇਰੇ ਨੇ ਰਾਤ ਨੂੰ ਐਨੇ ਬਾਈ ਆ ਜੂਗਾ ਫਿਰ ਇਹ ਕੁਸ ਕਰਾ ਲੂਗਾ ਨਾਲ ਤਾਂ ਠੀਕ ਨਹੀਂ ਫਿਰ ਕੱਲੇੋਂ ਤਾਂ ਕਰਨੀ ਜੱਸੇ ਹਾਂ ਬਾਈ ਨਾ ਕੁਛ ਨਹੀਂ ਭਈਆ ਯਾਰ ਪਾਣੀ ਚੜਦਾ ਘੜਕੇ ਮੈਂ ਲਾਤੀ ਨੂੰ ਅੱਗ ਫਿਰ ਮੈਂ ਚੱਲ ਮੱਚ ਜੂ ਬਰੇ ਕੰਮ ਨਿਬੜੂ ਹਨਾ ਉਧਰ ਮੈਂ ਕਰਤਾ ਸੀ ਉਹ ਪਾਣੀ ਜਾਂ ਉਹ ਪੈਂਦਾ ਸੀ ਉਹਦੇ ਚ ਉਹ ਤਾਂ ਠੀਕ ਕਰਤਾ ਭਾਈ ਨੱਕੇ ਜੋ ਤਾਂ ਲਾਤੀ ਦੁਬਾਰੇ ਅੱਛਾ ਹਾਂ ਤਾਂ ਠੀਕ ਕਰ ਅੱਗ ਹੀ ਲਾਤੀ ਯਾਰ ਉਹ ਤਾਂ ਠੀਕ ਹੈ ਔਰ ਮਾਂ ਭਾਈ ਮੱਚ ਜੂ ਬੜਾ ਬੁਰਾ ਹਾਲ ਹੋਇਆ ਪਿਆ ਸੀ ਭਾਈ ਚਲ ਇਹਨੂੰ ਇਕੱਠਾ ਜਾ ਕਰਦੇ ਬਾਅਦ ਜਦੋਂ ਅੱਗ ਬੁਝ ਗਈ ਕੋਈ ਨਾ ਕੋਈ ਨਾ ਭਾਈ ਤੇ ਮੈਂ ਦੇਖਦਾ ਉਧਰ ਨਾਲ ਉਹ ਇੱਕ ਦੋ ਨੱਕੇ ਜੇ ਹੋਰ ਰਹਿੰਦੇ ਸੀ ਚਲ ਜਾ ਯਾਰ ਹਾਂ ਚਲ ਦੇਖ ਕੇ ਕਰਾਂਗੇ ਫਿਰ ਬਾਰੀ ਬਾਰੀ ਨਾ ਜਾਣਾ ਪਵੇ ਉਧਰ ਨੂੰ ਠੀਕ ਆ ਭਾਈ ਠੀਕ ਆ ਪਟੋ ਆਦੇ ਤੇ ਪੈ ਗਿਆ ਪਣੀ ਦਾ ਪੁੱਤਰ ਪੈ ਗਿਆ ਪਣੀ ਹੋਰ ਸਾਡਾ ਮਫਤ ਦਾ ਹਰ ਮੈਂ ਤੂੰ ਕਹਿੰਦਾ ਕਿ ਤੇ ਚਾਚਾ ਆਪਣਾ ਦਾ ਸਾਰਾ ਕੰਮ ਗਿਆ ਨਾ ਸਾਰਾ ਸਦਾ ਬੈਠ ਗਾਣ ਰਚਦਾ ਹਦਾ ਤੇਰਾ ਗਿੜਾ ਜਾ ਮਾਰ ਕੇ ਕਿਹਨਾਂ ਦਿਖਾਈ ਦੇ ਕੇ ਮੁੜ ਗਿਆ ਪਤਾ ਨਹੀਂ ਫਿਰ ਆਇਆ ਤਾਂ ਨਹੀਂ ਆਇਆ ਚਲ ਦੇਖਦਾ ਜਾਂ ਮੈਂ ਕਰਦਾ ਉਹ ਤੇ 50 ਪੀਲਾ ਜਾ ਬੜੇ ਲੇਟ ਆ ਗਈ ਆ ਗਿਆ ਭਾਈ ਆਇਆ ਆਇਆ ਬਣ ਗਈ ਭਾਈ ਜਿੱਥੇ ਐ ਕਰ ਹਾਂ ਭਾਈ ਕਿ ਚਾ ਪਾਲਿਆ ਜਰਬੋਣੀ ਭਈਆ ਸਿਪਾਈ ਨਹੀਂ ਤੁਸੀਂ ਭਾਈ ਹਾਂ ਪਿਆਦੇ ਪਿਆਦੇ ਚਾ ਪਿਆਦੇ ਇਹਨੂੰ ਚਾ ਆ ਪੁੱਛ ਲਾ ਕੀ ਕਹੀ ਜਾਂਦਾ ਏ ਕੀ ਕਹਿੰਦਾ ਉਹ ਸਾਡੇ ਦੋ ਕਿਹੜੇ ਉੱਧਰ ਸਾਡੇ ਭਾਬੇ ਉਹ ਪੱਕੇ ਮਾਏ ਉਹ ਖੱਡ ਫੋੜੇ ਵਿੱਚ ਨਹੀਂ ਪੈ ਗਿਆ ਉਹ ਬਈ ਪਾਣੀ ਯਾਰ ਖੱਡ ਵਿੱਚ ਦੀ ਪੈ ਗਿਆ ਉਹ ਤੇ ਖੱਡ ਵਿੱਚ ਦੀ ਇਹ ਇਹ ਕਿੱਥੇ ਸੀ ਤੂੰ ਕਿੱਧਰ ਭਾਗਾ ਜੀ ਬਾਈ ਮੈਂ ਇੱਥੇ ਸੀ ਰਾਤ ਕਈ ਵਾਰੀ ਮੰਗ ਰੋ ਟੋਟਾ ਟੱਕੇ ਲੰਘਾ ਉਹ ਮੈਂ ਮੋਟਰ ਬੰਦ ਕਰਕੇ ਗਿਆ ਉਦੋਂ ਕਿਸੇ ਪਾਸੇ ਪਾਣੀ ਸੁੱਟਿਆ ਹੈਗਾ ਮੈਂ ਇੱਥੇ ਤਾਂ ਰਿਹਾ ਸੀ ਤੁਹਾਡੇ ਬਾਲਾ ਤਾਂ ਹੀ ਨਿਸ਼ਾਨ ਰਮਿਆ ਰੁਹ ਗਿਆ ਹਾਂ ਹੱਟੇ ਤੋਂ ਕਿਹੜੇ ਪਾਸੇ ਯਾਰ ਇਹਦਾ ਪਰਸੂ ਮਾ ਕੇ ਫੇਰ ਪਰਸ ਕੋਈ ਬਾਅਦ ਚ ਪੈ ਗਿਆ ਉਹ ਯਾਰ ਪੋਸ ਦਾ ਗੌਰ ਕਰ ਰਿਹਾ ਤਾਂ ਬਾਈ ਗੌਰ ਹੀ ਸੀ ਉਹ ਇਹ ਕਿੱਥੇ ਗੌਰ ਕਰਦਾ ਇਹਨੂੰ ਸਰਾਣਾ ਲੈ ਕੇ ਦੇ ਦਿਆ ਕਰ ਇੱਥੇ ਸਰਾਣਾ ਲਾ ਦੇਆ ਕਰ ਮੱਜੇ ਤੇ ਸੌਂਦਿਆ ਕਰੂ ਏ ਉਹ ਬਾਪੂ ਚਾਹ ਜੂ ਦਾ ਪੀ ਲੈਣ ਦੇ ਚਾਹ ਪੀ ਲੈਣ ਦੇ ਚਾਹ ਪੀ ਲੈਣ ਦੇ ਆ ਲਾਈਟ ਆ ਹੁਣ ਦੁਬਾਰੇ ਆ ਗਈ ਹੁਣੀ ਆਈ ਆ ਹਜੇ ਆਈ ਆ ਇੱਥੇ ਹੋਵਾਂਗੇ ਤੇ ਫਿਰ ਨਹੀਂ ਨਹੀਂ ਇਹਨਾਂ ਨਾਲ ਲੰਬਾ ਆ ਕੇ ਸਿਰ ਖੜਾਗਾ ਇਹ ਰਾਤ ਸੌਂ ਸੂਂ ਕੇ ਆਉਗਾ ਕੰਮ ਕੰਮ ਨਹੀਂ ਕਰਦਾ ਚੱਕ ਕੋਈ ਕਹੀ ਜੀ ਆਉਦੀ ਚੱਲ ਬਾਈ ਮੈਂ ਦੇਖ ਕੋਈ ਨਾ ਬਾਈ ਫੇਰ ਪੀਣਾ ਮਾੜਾ ਦੇਖ ਆਵਾਂ ਪਹਿਲਾਂ ਦੇਖ ਆਵਾਂ ਵੇਖ ਆਵਾਂ ਕੱਲ ਸੁਣੋ ਮੇਰੀ ਤੁ ਉਹਨਾਂ ਕੀ ਬਾਪੂ ਜੀ ਆ ਤੇ ਤੈਨੂੰ ਸੰਗ ਆਉਣੀ ਚਾਹੀਦੀ ਓਏ ਸੰਗ ਓਏ ਅਗਲੇ ਤਾਂ ਲਾਂਬਾ ਦਵਾਦਾ ਅਗਲੇ ਦੇ ਪਾਣੀ ਪੈ ਗਿਆ ਆ ਉਹਦਾ ਰਹਿ ਗਿਆ ਸੁੱਕਾ ਰਹਿ ਗਿਆ ਲੈ ਕੋ ਚੱਲ ਫਿਰ ਉਹਨੇ ਜੱッセ ਨਿਕੜਾ ਜਾਂ ਵੱਢ ਕੇ ਪਾਤਾ ਵਾ ਕੋਈ ਪਾਣੀ ਕੋਈ ਖੱਡ-ਖੱਡ ਵਿੱਚ ਨਹੀਂ ਪਾਉਂਦਾ ਨਹੀਂ ਪਾ ਗੱਲ ਸੁਣਦਾ ਨਹੀਂ ਲੈਣਾ ਨੇ ਦੇਣਾ ਯਾਰ ਤੂੰ ਚਾਹ ਪਾਣੀ ਨਹੀਂ ਪੀਂਦਾ ਚਾਹ ਪਾਣੀ ਨਹੀਂ ਪੀਂਦਾ ਦਿੰਦਾ ਯਾਰ ਆਵਦੀ ਮਾਰੀ ਜਿੰਨੋ ਖੇਤੀਆਂ ਕਰਨੀਆਂ ਸੋਖੀਆਂ ਪਈਆਂ ਨੇ ਕਿਤੇ ਉਹਦੀ ਹਮਾਇਤ ਕਰਾਉਂਦਾ ਅਜੇ ਉਹਦੀ ਹਮਾਇਤ ਕਰਾਉਂਦਾ ਐ ਨਹੀਂ ਕਹਿੰਦਾ ਵੀ ਬਾਪੂ ਆਪਣੀ ਕੰਨ ਰਹਿ ਗਈ ਆ ਹੁਣ ਇੱਕ ਪਾਣੀ ਰਹਿ ਗਿਆ ਇਵੇਂ ਇਵੇਂ ਹੀ ਤੁਸੀਂ ਪਤਾਂ ਘਣਾ ਲਾਉਂਦੇ ਪਤਾ ਨਹੀਂ ਕੀ ਦਿਮਾਗ ਚ ਬੜਿਆ ਇਹਨਾਂ ਦੇ ਲੈ ਪਾਇੰਟ ਆ ਯਾਰ ਕਿਤੇ ਫੇਰ ਮੈਂ ਤੱਕ ਜਿਹੇ ਬੰਦ ਖੜਾ ਹੋ ਜੂ ਹੋਰ ਉਹ ਇਹਨੂੰ ਚੱਜਣਾ ਗਾਲ ਲਾ ਚੱਜਣਾ ਲਾ ਦੇ ਉਹ ਲੱਗਿਆ ਤਾਂ ਇਹ ਬਸ ਹੁਣ ਨਹੀਂ ਟੁੱਟਦਾ ਹੈਗਾ ਹੁਣ ਨਹੀਂ ਟੁੱਟਦਾ ਹੈਗਾ ਆਹ ਦੇਖ ਲੈ ਪਾਣੀ ਇਧਰ ਦੇ ਗਿਆ ਟੁੱਟ ਕੇ ਸਾਰਾ ਉਹ ਤਾਂ ਰਾਤ ਕੱ ਨੂੰ ਸੁਸਹਿ ਮੇਰੇ ਗਏ ਤੋਂ ਮੰਗਰੋ ਖੱਡ ਖੁੱਡ ਪੈ ਗਈ ਹੂ ਹਾਂ ਹਾਂ ਸੌ ਗਿਆ ਆਰਾਮ ਨਾਲ ਸੌ ਗਿਆ ਉਹ ਨਹੀਂ ਤਾਂ ਇਹ ਸੁੱਤਾ ਨਹੀਂ ਹਾਂ ਤੂੰ ਮੇਰੀ ਗੱਲ ਸੁਣ ਉਹ ਹਾ ਤਾਂ ਤੇਰਾ ਪਿਓ ਵੀ ਸਾਡੇ ਨਾਲ ਸੀਰੀ ਰਿਆ ਪਤਾ ਤਾਂ ਉਹ ਸੋਨੇ ਦਾ ਰੁਪਿਆ ਸੀ ਸੋਨੇ ਦਾ ਰੁਪਿਆ ਤੂੰ ਕੰਮ ਕਰਕੇ ਜਮਾ ਨਹੀਂ ਬਚਦਾ ਤਾਇਆ ਕੀ ਗਲਤ ਕਰਤਾ ਹੁਣ ਮੈਂ ਗਲਤ ਤੁਸੀਂ ਨਹੀਂ ਕਰਿਆ ਆ ਸਰਕਾਰ ਨੇ ਕਰਤਾ ਉਹ ਸਰਕਾਰ ਨੇ ਤੁਹਾਨੂੰ ਫਰੀ ਦਾ ਖਾਣ ਨੂੰ ਦਿੰਦੇ ਆ ਤੁਸੀਂ ਗਏ ਚਾਂਬੜ ਤਾਇਆ ਕਿਹੜਾ ਸਰਕਾਰ ਦਿੰਦੀ ਆ ਉਹ 5 ਕਿਲੋ ਕਣਕ ਨਾਲ ਕਿਹੜਾ ਉਹ ਸਾਡਾ ਕਾਲ ਲੰਘ ਜਾਂਦਾ 5 ਕਿਲੋ ਨਾਲ ਲੰਘ ਜਾਂਦਾ ਉਥੇ ਤਾਂ 5 ਕਿਲੋ ਆਤਾ ਲਾਲਾ ਸਮਾਰ ਕੇ ਹੁਣ ਉਹ ਲੱਗਿਆ ਤਾਂ ਕੋਈ ਨਾ ਲੱਗਿਆ ਤਾਂ ਆ ਲੱਗਿਆ ਤਾਂ ਆ ਅਗਲੇ ਦਾ ਲੰਬਾ ਆਉਦੇ ਸਿਰ ਪਵਾਤਾ ਤਾਂ ਸਾਰਾ ਕੁਝ ਆਉਦੀ ਸੁੱਤੀ ਰਹੀ ਗਈ ਆ ਦੁਬਾਰੇ ਵੱਟ ਕੇ ਉਧਰ ਕਰਤਾ ਮੈਂ ਕਹਿ ਦੂੰਗਾ ਉਹਨੂੰ ਕੋਈ ਨਹੀਂ ਬਾਈ ਕਿਹਨੂੰ ਕਹਦੇਗਾ ਅਗਲਾ ਤਾਂ ਮੇਰੇ ਗਲ ਪਈ ਗਿਆ ਤੂੰ ਟੌਰ ਨਾਲ ਇੱਥੇ ਫਿਰਦਾ ਰਹਿਣਾ ਕੋਈ ਕੰਮ ਕਰਦਾ ਨਾ ਲੈਣਾ ਨਾ ਦੇਣਾ ਹੁਣ ਪਾਣੀ ਟੁੱਟਣਾ ਨਹੀਂ ਚਾਹੁੰਦਾ ਮੈਂ ਤੈਨੂੰ ਦੱਸਾਂ ਗੱਲ ਨਹੀਂ ਜੁੜਦਾ ਤਾਂ ਹੁਣ ਨਹੀਂ ਟੁੱਟਦਾ ਆਹੋ ਹੁੰਦਾ ਨਹੀਂ ਕਰਦਾ ਨਹੀਂ ਗੱਲ ਅੰਦਰ ਇਹ ਵੀ ਸਾਰਾ ਦਿਨ ਯਾਰ ਵੱਡੂ ਖਾਉਂ ਕਰਦਾ ਰਹਿੰਦਾ ਉਹ ਸਾਡੀਆਂ ਤਾਂ ਮਜਬੂਰੀਆਂ ਨੇ ਕੰਮ ਕਰਨਾ ਪਹਿਲਾਂ ਸਾਡੀ ਥਾਂ ਨਾ ਕਦੇ ਤੁਸੀਂ ਖੜਕੇ ਦੇਖੋ ਤੁਹਾਨੂੰ ਫੇਰ ਪਤਾ ਲੱਗੂ ਸਿਰ ਤਾਂ ਨਾ ਲਗੂ ਜਿਵੇਂ ਕੋਈ ਆਵੇ ਵੀ ਇਹ ਦੱਸਦਾ ਹੈ ਗੱਲ ਸੁਣ ਕੁੜੀ ਹਾਂਜੀ ਬਾਪੂ ਹੋਸਿੰਦਾ ਕਿੱਥੇ ਆ ਉਹ ਤਾਂ ਮੋਟਰਸਾਈਕਲ ਤੇ ਤੇਲ ਪਵਾਉਣ ਗਿਆ ਸੀ ਬਾਜ਼ਾਰ ਜਾਣਾ ਸੀਗਾ ਮੰਡੀ ਅੱਛਾ ਉਹਨੇ ਕੱਲੇ ਨਹੀਂ ਜਾਣਾ ਨਹੀਂ ਬਾਪੂ ਮੈਂ ਜਾਣਾ ਸੀ ਨਾਲ ਮੈਂ ਸੂਟ ਲੈ ਕੇ ਆਉਣਾ ਸੀ ਨਾਲੇ ਥੋੜਾ ਜਿਹਾ ਮੇਰਾ ਸਮਾਨ ਖਤਮ ਹੋ ਰਿਹਾ ਸੀ ਉਹ ਲੈ ਕੇ ਆਉਣਾ ਸੀਗਾ ਸਮਾਨ ਤਾਂ ਤੇਰਾ ਖਤਮ ਹੋ ਗਿਆ ਸੀ ਆਹ ਘਰ ਤੁਸੀਂ ਜ਼ਰੂਰ ਖਤਮ ਕਰ ਦੋ ਆਹ ਬਾਲਾ ਨੇ ਤਾਂ ਕਿੰਨੇ ਪੈਸੇ ਲੱਗੇ ਆ ਬਾਪੂ ਇਹਦੇ ਤਾਂ 5000 ਹੀ ਲੱਗਿਆਗਾ ਕੋਈ 5000 ਲੱਗਿਆ ਜੇ ਇਹਦੇ ਵਿੱਚ 5000 ਹੋਰ ਪਾਉਂਦੇ ਨਾ 10000 ਦੀ ਬੱਕਰੀ ਵਧੀਆ ਹੁੰਦੀ ਤੈਨੂੰ ਤਾਂ ਮੇਰੇ ਹੋਣਾ ਚਾਹੀਦੀ ਉਹ ਓਹ ਬਾਪੂ ਤੁਹਾਡੀ ਸੋਚ ਪੁਰਾਣੀ ਜਵਾਨੇ ਦੀ ਆ ਹੁੰਦੀਆਂ ਨੋਹਾਂ ਦੀਆਂ ਵਾਸਟੇਟ ਕਰਾ ਕੇ ਰੱਖਦੀਆਂ ਨੇ ਸੋਹਣੇ ਵਾਲ ਬਣਾ ਕੇ ਰੱਖਦੀਆਂ ਨੇ ਤੁਸੀਂ ਕਿਉਂ ਨਹੀਂ ਸਮਝਦੇਗਾ ਐ ਕਰੋ ਫਿਰ 5000 ਮੈਨੂੰ ਦੇ ਦਿਓ ਮੈਂ ਆ ਦਾੜੀ ਵੀ ਸਟੇਟ ਕਰਾਇਆ ਹਾਂ ਓ ਮਾ ਪੁੱਤੂ ਗੱਦੜੇ ਸੋਚ ਪੁਰਾਣੇ ਜਮਾਨੇ ਦੇ ਤੁਸੀਂ ਕਿਉਂ ਨਹੀਂ ਸਮਝਦੇ ਇਹਨੇ ਫੇਰ ਕੀ ਹੋ ਗਿਆ 5000 ਹੀ ਤਾਂ ਲੱਗਿਆਗਾ ਲੋਕ ਪਤਾ 10 10000 ਲਾ ਕਿਉਂਦੇ ਆ ਜਿੱਦ ਤਨ ਮੈਂ ਬਾਜ਼ ਸਟ੍ਰੀਟ ਕਰਾਇਆ ਥਿਲੀ ਆ ਨਾ ਇੱਕ ਕੁੜੀ ਬੈਠੀ ਸੀ ਉਹਨੇ 10000 ਦੇ ਕਰਾਈ ਸੀ ਤੇ ਮੈਂ ਤਾਂ ਫੇਰ ਵੀ ਪਾਪਾ 5 ਹੀ ਲਾਇਆਗਾ 5 ਤਾਂ ਲਾਇਆ ਅਗਲੇ ਤਾਂ ਸਰਦਾ ਸਰਦਾ ਹੂੰ 1.5 ਲੱਖ ਰੁਪਏ ਚ ਤਾਂ ਆਪਾਂ ਨੌਕਰ ਲਾਇਆਗਾ ਸਮਝ ਗਈ ਨਾ ਇਹ ਪੈਸੇ ਕਿਤੇ ਕੰਧਾਂ ਨੂੰ ਨਹੀਂ ਲੱਗਦੇ ਫਰ ਮਾਪੋ ਮੈਂ ਸਮਝਦੀ ਆ ਤੇਰੀ ਗੱਲ ਨੂੰ ਪੈਸੇ ਨਹੀਂ ਕੰਦਾ ਨਾ ਲੱਗਦੇ ਨਾ ਫਰੈਟੀ ਕੇ ਗੱਲਾਂ ਹੁਣੀ ਤਾਂ ਮੇਰੀ ਉਮਰ ਆਉਂਦੇ ਚਾਹ ਪੂਰੇ ਕਰਨ ਦੀ ਫਿਰ ਇਤੋਂ ਬੁੜੀ ਹੋ ਕੇ ਥੋੜੀ ਕਰੂੰਗੀ ਮੈਂ ਤੂੰ ਸਮਝਦੀ ਨਹੀਂ ਕੁੜੀਏ ਤੂੰ ਸਮਝਦੀ ਨਹੀਂ ਉਧਰ ਉਹ ਛਿੰਦਾ ਚੌਰਾ ਚੱਕਦਾ ਮੋਟਰਸਾਈਕਲ ਤੇ ਤੇਲ ਪਵਾ ਕੇ ਠੂ ਮੰਡੀ ਠੂ ਮੰਡੀ ਉਹ ਮੋਟਰਸਾਈਕਲ ਕਿਹੜਾ ਪਾਣੀ ਤੇ ਚੱਲਦਾ ਨਾਲੇ ਮੈਨੂੰ ਐ ਦੱਸ ਚੱਲ ਛੱਡ ਗੱਲ ਓਹੋ ਦੱਸਾ ਕਿੱਥੇ ਆ ਬਾਪੂ ਪਤਾ ਨਹੀਂ ਹੈਗਾ ਘਰੇ ਤਾਂ ਆਇਆ ਨਹੀਂ ਹੈਗਾ ਅਜੇ ਘਰੇ ਨਹੀਂ ਆਇਆ ਉਹ ਹਜੇ ਜਦਾਂ ਤੁਸੀਂ ਨੋਕ ਲੜਨ ਆ ਲਿਆ ਉਹ ਹਜੇ ਤੁਸੀਂ ਆਪ ਹੋਗੇ ਤੁਸੀਂ ਨਹੀਂ ਘਰ ਬਸਣ ਦਿੰਦੇ ਮੇਰਾ ਘਰ ਨਹੀਂ ਬਸਣ ਦਿੰਦੀ ਇਹ ਸਮਝਜੋ ਸਮਝਜੋ ਬਾਬਾ ਮੈਨੂੰ ਕਹਦਾ ਦੋਸ਼ ਦਿੰਨੇ ਹੋਗੇ ਲੱਭ ਕੇ ਤਾਂ ਉਹਨੂੰ ਤੁਸੀਂ ਲਿਆਏ ਹੋ ਜਾਂ ਉਹਨੂੰ ਪਤਾ ਛਿੰਦੇ ਨੂੰ ਮੈਨੂੰ ਤਾਂ ਫੇਰ ਵੀ ਕਹੀ ਜਾਂਦੇ ਨੇ ਉਹ ਤੋਂ ਉਹਨੂੰ ਸਮਝਾਇਆ ਕਰਨਾ ਜਦੋਂ ਸਮਝ ਨਹੀਂ ਮੈਂ ਤਾਂ ਅਥੇ ਰ ਮੱਥਾ ਮਾਰਦੀ ਉਹਦੇ ਨਾਲ ਜਸ ਤੈਨੂੰ ਵੀ ਸਮਝਾਇਆ ਸਮਝਾ ਥੱਕ ਗਈ ਹੁਣ ਮੈਂ ਦੱਸ ਕੀ ਕਰਾਂ ਮੇਰਾ ਕੀ ਕਸੂਰ ਆ ਤੇਰਾ ਕਸੂਰ ਇਹੀ ਆ ਤੀਏ ਤੋਨਾ ਹਾਂ ਬੜਾ ਖਰਚਾ ਜਨਾ ਕਰਿਆ ਕਰ ਚਲ ਉਹਨੂੰ ਮੈਂ ਦੇਖਦਾ ਕੰਜਨ ਨੂੰ ਕਰਦਾ ਕੰਮ ਕਿ ਨਾ ਉਹ ਠੀਕ ਹੈ ਉੱਤਰ ਦੇਖਦਾ ਮੈਂ ਜਾ ਕੇ ਉਹ ਤੇ ਬਾਪੂ ਵੀ ਨਾ ਮੇਰਾ ਪਤਾ ਨਹੀਂ ਕਿ ਹੋ ਜਾ ਸਭਾ ਦਾ ਪਹਿਲੀ ਵਾਰ ਦੇਖਿਆ ਮੈਂ ਤਾਂ ਇੰਨਾ ਅਟਬਬੜਾ ਸਾਡਾ ਬਾਪੂ ਸੀ ਪੰਡ ਵਾਲਾ ਉਹਨੇ ਤਾਂ ਕਦੇ ਨਹੀਂ ਰੁਕਿਆ ਟੋਕਿਆ ਸੀ ਜਿੱਦਨ ਦੇ ਇਹਨਾਂ ਦੇ ਘਰੇ ਆਈਆਂ ਇਹ ਬੁਢੇ ਨੇ ਸਾਰਾ ਕੁਸਤ ਤੇ ਚੱਕ ਰੱਖਿਆ ਜੇ ਰਿਸ਼ਤੇਦਾਰੀ ਚ ਵਗਜੋ ਤਾਂ ਹੱਥ ਧੋਕੇ ਮਗਰ ਪੈ ਜਾਊਗਾ ਜੇ ਮੰਡੀ ਚਲਜੋ ਤਾਂ ਹੱਥ ਧੋਕੇ ਮਗਰ ਪੈ ਜਾਊਗਾ ਵੀ ਹੁਣ ਤੇਰੀ ਤਾਂ ਉਮਰ ਨੰਗੀ ਸਾਡੀ ਤਾਂ ਉਮਰ ਹੋਣੀ ਆ ਖਾਨਣ ਪਹਿਨਣ ਦੀ ਹੰਡਾਉਣ ਦੀ ਫੇਰ ਕੀ ਹੋ ਗਿਆ ਲੈ ਜੇ ਬਾਸਟੇਟ ਕਰਾ ਲੇ ਫਿਰ ਵਾਲ ਕਿਉਂ ਕਰਾਈ ਆ ਵੀ ਲੋਕ ਇੰਨੇ ਨੇ ਪੈਸੇ ਖਰਚ ਕਰਦੇ ਮੈਂ ਤਾਂ ਫਿਰ ਵੀ ਆਪਦਾ ਘਰ ਦੇਖ ਕੇ ਘਟ ਕਰਦੀ ਆਂਗੀ ਪਤਾ ਨਹੀਂ ਸਾਰੀ ਉਮਰ ਬੀਤ ਗਈ ਉਹ ਲੈ ਉਹ ਗੱਲ ਸੁਣਾ ਹਾਂ ਤਾਂ ਉਹ ਇਹਨੂੰ ਰਲਾਇਆ ਵੀ ਆ ਕੁ ਟੋਕਰਾ ਆਜ ਤਾਂ ਹੁਣੀ ਪਾ ਕੇ ਹਟੇ ਬਸ ਇਹਨੂੰ ਕੱਖੀ ਪਾ ਕੇ ਹਟੇ ਕੱਖ ਪਾ ਕੇ ਹਟਿਆ ਹਾਜੇ ਇਹ ਸੜਾ ਮਰੀ ਜਾਂਦੀ ਹੈ ਸੋੜਾ ਤਾਂ ਉਹ ਡਰਦੀ ਡਰਦੀ ਆ ਮਾੜਾ ਮੋਟਾ ਇਦਾਂ ਕੋਈ ਪਸ਼ੂ ਕੋਈ ਦੇਖ ਲਿਆ ਉਹ ਤਾਂ ਡਰੀ ਜਾਂਦੀ ਆ ਉਹ ਡਰਨ ਨੂੰ ਮੈਂ ਕੋਈ ਜਿੰਨ ਪੋਤਾ ਵੀ ਮੈਥੋਂ ਡਰਦੀ ਆ ਇਹ ਭੁਖੀ ਆ ਤੈ ਇਹਦੇ ਪਾਏ ਪਿਆ ਗਾਖੇ ਦੇ ਮੁਰੇ ਖਾਈ ਜਾਂਦੀ ਆ ਖਾਈ ਜਾਂਦੀ ਆ ਕੋਈ ਧਿਆਨ ਨਾਲ ਕਰ ਲਿਆ ਕਰ ਕੰਮ ਮਾੜਾ ਮੋਟਾ ਕੋਈ ਨਹੀਂ ਤਾਂ ਧਿਆਨ ਹੀ ਹੈਗਾ ਹੋਰ ਮੈਂ ਕੀ ਕਰਨਾ ਇਸ ਕੰਮ ਦੇ ਤਾਂ ਹੈਗਾ ਹਾਂ ਚਲ ਠੀਕ ਆ ਤੈ ਕੰਮ ਸੀ ਇੱਕ ਥੋੜਾ ਜਿਹਾ ਓਏ ਹੁਣ ਤੈਨੂੰ ਕੀ ਕਹੇ ਜਾਂ ਕੰਮ ਹੋ ਗਿਆ ਬਹਾਨਾ ਨਾ ਬਣਾਈ ਕੋਈ ਬਹਾਨਾ ਨਹੀਂ ਤਾਂ ਹਾਂ ਮੈਂ ਨਾ ਦਵਾਈ ਦਵਾ ਕੇ ਲੈਣੀ ਤੇਰੀ ਨੂੰ ਨੂੰ 500 ਰੁਪਿਆ ਚਾਹੀਦਾ ਸੀ ਹਾਂ 500 ਰੁਪਏ ਚਾਹੀਦੇ ਹਾਂ ਤਾਂ ਮੇਰੀ ਗੱਲ ਯਾਰ ਇੱਕ ਸੁਣ ਤੀ ਜਦੋਂ ਆਪਣਾ ਲਿਖ ਲਿਖਿਆ ਹੋਇਆ ਨਾ ਉਦੋਂ ਤੈਨੂੰ ਸਾਰੇ ਪੈਸੇ ਦਿੱਤੇ ਸੀ ਆਪਣੀ ਗੱਲ ਇਹ ਵੀ ਹੋਈ ਸੀ ਵੀ ਕੋਈ ਵਿਚਦੀ ਪੈਸਾ ਨਹੀਂ ਮੰਗਣਾ ਤਾਂ ਯਾਰ ਜਾਂ ਫਿਰ ਉਹਦੀ 5000 ਰੁਪਏ ਛੱਡ ਦਿੰਦਾ ਮੇਰੇ ਤੇ ਮੈਂ ਤੈਨੂੰ ਦੇ ਦਿੰਦਾ ਤਾਂ ਲੋੜ ਸੀ 500 ਰੁਪਏ ਦੀ 500 ਰੁਪਏ ਚਾਹੀਦੇ ਸੀ ਬਾਹਲੇ ਤਾਂ ਮੈਂ ਵੀ ਨਹੀਂ ਮੰਗਦਾ ਮੈਨੂੰ ਵੀ ਪਤਾ ਵੀ ਗੱਲ ਹੋਈ ਆਪਣੀ ਉਹ ਤੁਸੀਂ ਉਹ ਗੱਲਾਂ ਤੇ ਰਹਿੰਦੇ ਨਹੀਂ ਨਾ ਯਾਰਾਂ ਇਹੀ ਤਾਂ ਫਿਰ ਸਿਆਪਾ ਤਾਂ ਫਿਰ ਹੁਣ ਮੈਂ ਹੋਰ ਕੀ ਤੋਂ ਵੰਗੂ ਕੰਮ ਤਾਂ ਮੈਂ ਇੱਥੇ ਕਰਦਾ ਹਾਂ ਜੇ ਤੂੰ ਕੰਮ ਕਰਦਾ ਤੈਨੂੰ ਕੰਮ ਦੀ ਪੈਸੇ ਦਿੱਤੇ ਆ ਬਾਪੂ ਬੋਲੀ ਜਾਂਦਾ ਮੁਫਤ ਤਾਂ ਸਾਡੇ ਕੋਲ ਹੈ ਨਹੀਂ ਬਾਪੂ ਨੂੰ ਤੇ ਇਹੀ ਕੰਮ ਰਹਿ ਗਿਆ ਪਹਿਲਾਂ ਮੇਰੇ ਨਾਲ ਘਰੇ ਪਤਾ ਕਿੰਨਾ ਕਲੇਸ਼ ਕਰਕੇ ਆਏ ਮੈਂ ਤਾਂ ਤੁਹਾਨੂੰ ਜਾਣਕੀ ਹੀ ਦੱਸਿਆ ਵੀ ਚਲ ਕਾ ਨੂੰ ਕੰਮ ਐ ਵੀ ਸਾਰਾ ਦਿਨ ਰੋਕ ਇੱਕ ਮਿੰਟ ਮੈਂ ਜਾਇਆ ਮੈਂ ਚਲ ਕੋਈ ਨਹੀਂ ਤਾਂ ਮੈਂ ਕੋਈ ਹੋਰ ਕਰ ਲਵਾਂ ਫਿਰ ਚਾਹ ਨਹੀਂ ਗਾ ਇਹਨੂੰ 500 ਰੁਪਏ ਲੈ ਦੱਸ ਉਹ ਟਾਲੀ ਦਾ ਲੱਗਦੇ ਨੇ ਪੈਸੇ ਉਹ ਤੂੰ ਖਾਲਾ ਖਾਲਾ ਉਹ ਹਜੇ ਤੱਕ ਗਏ ਨਹੀਂ ਤੁਸੀਂ ਜਾਣੇ ਬਾਪੂ ਇਹਨਾ ਜਾਣੇ ਆ ਬਾਪੂ ਜਾਣੇ ਬਾਪੂ ਮੇਰੇ ਨਾਲ ਗੱਲ ਸੁਣਨ ਆਲੇ ਮੇਰੇ ਕੀ ਸੁਨੇਹਾ ਮੜੇ ਵਮੜਾ ਜਾ ਕੋਈ ਨਾ ਬਾਪੂ ਟਾਈਮ ਨਾਲ ਹੀ ਆ ਜਾਗੇ ਉਹ ਤੁਮਹੀਂ ਕਹਿਣਾ ਹੁਣ ਮਾਗਰੋ ਤੇਰਾ ਪਤੀ ਆ ਜਾਗੇ ਮੈਂ ਆ ਜਾਗੇ ਟਾਈਮ ਨਾਲ ਹੀ ਆ ਜਾਗੇ ਤੈਨੂੰ ਸੁਣਦਾ ਮੈਂ ਕੀ ਕਹਿਣਾ ਹਾਂ ਦੱਸੋ ਆਪ ਵੀ ਛੇਤੀ ਆ ਜਾਓ ਘਰੇ ਆ ਜਾਾਂਗੇ ਬਾਪੂ ਆ ਜਾਾਂਗੇ ਛੇਤੀ ਆ ਜਾਾਂਗੇ ਹਾਂ ਤੇ ਫਿਰ ਉਹ ਘਰੇ ਜਿੰਦੇ ਹੁੰਦੇ ਲਾਏ ਸੀ ਨਾ ਲਾਏ ਜਲਦੁਦਾਰੀ ਮਾਇ ਲਾੜਾ ਉਹ ਮਾਇ ਲਾੜਾ ਆ ਗੱਲਾਂ ਮੈਂ ਮਾਇ ਮਾਚਦਾ ਜਿਹੜੀਆਂ ਦੋ ਕੋਲੀਆਂ ਨੇ ਨਾ ਇਹ ਵਿੱਚ ਕਾ ਦਿਓ ਕਿਸੇ ਨੂੰ ਚੁਕਾ ਦਿਓ ਇਹ ਤਾਂ ਮੈਂ ਜਿੱਦੇ ਮਰਿਆ ਉਹ ਉਨਾਂ ਕਥਾਂ ਹੀ ਦਿਆ ਸੀ ਉਹਨੀਆਂ ਕਿ ਲੱਕੜਾਂ ਦੇਉਂਗੀ ਉਹ ਲਖਣਾ ਵੱਧ ਨਹੀਂ ਪਾਉਂਦੇ ਤੁਸੀਂ ਮੇਰੇ ਤੇ ਹਜੇ ਇਹ ਕਹਿੰਦਾ ਮੁੜਿਆ ਆਮਗੇ ਮੁੜਿਆ ਆਮਗੇ ਯਾਰ ਕਾਦੀ ਜ਼ਿੰਦਗੀ ਯਾਰ ਆਪਣੀ ਕੁਛ ਨਹੀਂ ਯਾਰ ਮੁਜੱਸੇ ਹਾਂ ਭਾਈ ਕੀ ਕਹਿੰਦਾ ਸੀ ਬਾਪੂ ਤੈਨੂੰ ਬੋਲੀ ਜਾਂਦਾ ਸੀ ਬਾਈ ਤੈਨੂੰ ਪਤਾ ਤਾਂ ਹੈਗਾ ਯਾਰ ਬਹਾਨੇ ਘਾੜਦਾ ਰਹਿੰਦਾ ਹਾਂ ਤਾਂ ਉਹਦਾ ਸਵਾਹੀ ਆ ਬਈ ਯਾਰ ਭਾਈ ਮੈਨੂੰ ਉਹਦੇ ਤੇ ਗੁੱਸਾ ਨਹੀਂ ਹੈਗਾ ਨਾ ਗੁੱਸਾ ਤਾਂ ਮੈਨੂੰ ਆਪਦੀ ਤਕਦੀਰ ਤੇ ਆ ਨਾ ਯਾਰ ਅਸੀਂ ਇਹੋ ਜਿਹੇ ਕਰੇ ਜੰਮੇ ਉਹ ਨਹੀਂ ਬਈ ਯਾਰ ਕੋਈ ਇਹਨਾਂ ਦਾ ਗੁੱਸਾ ਕਰੇਗਾ ਆਪਦੀ ਤਕਦੀਰ ਤੇ ਉਹ ਨਹੀਂ ਬਈ ਇਹਨਾਂ ਮੈਨੂੰ 500 ਰੁਪਏ ਚਾਹੀਦਾ ਯਾਰ ਤਰੀ ਭਾਬੀ ਬਿਮਾਰ ਹੋਈ ਤੇ ਉਹਨੂੰ ਦਵਾਈ ਦੇਣੀ ਸੀ ਤਾਂ ਆਇਆ ਮੈਨੂੰ ਕਹਿੰਦਾ ਯਾਰ ਦੇਖ ਲਖਿਆ ਕਰਿਆ ਤੁਹਾਨੂੰ ਵਿਚਦੀ ਪੈਸਾ ਨਹੀਂ ਦੇਣਾ ਤੂੰ ਸਾਰੇ ਉਧਰ ਲੈ ਲਏ ਸੀ ਭਾਈ ਹੁਣ ਮੈਂ ਕਿੱਧਰ ਜਾਵਾਂ ਫਿਰ ਯਾਰ ਹੁਣ ਮੈਂ ਹੋਰ ਕੀ ਤੋਂ ਮੰਗਾ ਭਾਈ ਕਿੰਨੇ ਪੈਸੇ ਚਾਹੀਦੇ ਤੁਹਾਨੂੰ ਬਈ 500 ਰੁਪਏ ਮੰਗਾ ਸੀ ਮੈਂ ਤਾਂ ਹੁਣੀ ਚਾਹੀਦਾ ਵਾ ਤੈਨੂੰ ਬਈ ਮ ਉਹ ਬਾਈ ਗੱਲ 500 ਦੀ ਤੁਸੀਂ ਤਾਂ ਗੱਲ ਨੂੰ ਸਮਝਦੇ ਹੋ ਨਾ ਹਾਂ ਲੈ ਕੋਈ ਨਾ ਬਾਈ ਜਦੋਂ ਜੀ ਚਾਹ ਕੋਈ ਪੈਸਾ ਦਿੰਨੇ ਹੋ ਉਹ ਜਾਰੇ 50 ਦਾ ਕੀ ਲਿਖਣਾ ਠੀਕ ਆ ਬਾਈ ਧੰਨਵਾਦ ਉਹੀ ਗੱਲਾਂ ਕਰੀ ਜਾਂਦਾ ਤੂੰ ਵੀ ਯਾਰ ਇਹ ਵੀ ਇਨਸਾਨੀਆ ਨਾ ਪਰੰਦਰ ਇੱਕ ਘਰੀ ਨੇ ਇੱਕ ਤਾਂ ਆਇਆਗਾ ਪਰੰਦਰ ਵਾਲੀਆਂ ਠੇਨੀਆਂ ਚਵਾਨੀਆਂ ਚਲ ਮਾਲਕ ਲੰਮੀ ਉਮਰ ਦੇਈ ਬਈ ਯਾਰ ਬਾਈ ਆ ਵੀ ਦਿਨਾਲ ਉਹ ਠੀਕ ਆ ਹੈਰੀ ਬਾਈ ਕਿੱਥੇ ਹੈਗਾ ਉਹ ਬਾਈ ਨੇ ਕਿੱਥੇ ਮੋੜਾਇਆ ਕੰਮ ਸੀ ਉਹ ਕੰਮ ਦਾ ਨਹੀਂ ਰਿਹਾ ਉਹ ਨਹੀਂ ਰਿਹਾ ਕੰਮ ਦਾ ਨਾ ਤੇਰੇ ਕੰਮ ਦਾ ਰਿਹਾ ਨਾ ਮੇਰੇ ਕੰਮ ਦਾ ਰਿਹਾ ਕਿੱਥੇ ਬਾਈ ਉਹ ਇੱਥੇ ਗਿਆ ਤਾਂ ਕੇ ਖਾਂਦਾ ਗੱਠਕ ਦੀ ਬਹੂ ਆ ਸਾਡੀ ਉਹ ਹੀ ਨਹੀਂ ਲੋਟ ਆਉਂਦੀ ਦੇਦੇ ਬਾਪ ਕੋਈ ਨਾ ਜਾਣਦਾ ਹੈਗਾ ਯਾ ਹੁਣ ਗਏ ਹੋਣਗੇ ਕਿਧਰੇ ਉਹ ਇੱਕ ਕੰਮ ਤਾਂ ਗਿਆ ਹੈਰੀ ਗੱਲ ਨਹੀਂ ਸਮਝਦਾ ਕੱਲ ਕੋਈ ਉਥੇ ਖੇਤ ਪਾਣੀ ਪੂਣੀ ਲਾਉਂਦਾ ਸੀ ਨਾ ਸਾਡਾ ਕੋਈ ਸੇਰੀ ਕੰਮ ਦਾ ਬੰਦਾ ਹੈਗਾ ਉਹ ਮੈਨੂੰ ਲਾਂਬਾ ਦਬਾਤਾ ਬਾਪੂ ਅੱਜ ਫੇਰ ਬੋਲੂਗਾ ਆਪਾਂ ਲੇਟ ਹੋ ਗਈ ਕਿੰਨਾ ਉਹ ਚਲ ਕੋਈ ਨਾ ਤੂੰ ਚੁੱਪ ਕਰੀ ਰਹੀ ਤੂੰ ਨਾ ਬੋਲਣੀ ਬਤਾ ਆ ਦੇਖ ਲੈ ਆ ਆਉਂਦਾ ਆ ਆਉਂਦਾ ਸ਼ਰਮ ਨਹੀਂ ਮੰਦਾ ਸ਼ਰਮ ਨਹੀਂ ਮੰਦਾ ਮੇਰੀ ਗੱਲ ਸੁਣ ਉਹ ਚੌਮਾ ਤੇਲ ਆ ਤੇਰਾ ਤੇਲ ਚੌਮਾ ਕਿਉਂ ਕੀ ਗੱਲ ਹੋ ਗਈ ਅਜੇ ਗੱਲ ਪੁੱਛਦਾ ਗੱਲ ਪੁੱਛਦਾ ਟਾਈਮ ਦੇਖ ਲੈ ਕੀ ਹੋ ਗਿਆ ਟਾਈਮ ਤਾਂ ਹੁਣ ਬਾਪੂ ਲੱਗ ਜਿੰਦਾ ਜਰਾ ਬਾਜ਼ਾਰ ਚ ਲੱਗ ਜਾਂਦਾ ਐਂ ਕਰੋ ਫੇਰ ਰੋਟੀਆਂ ਲੈ ਜਾਓ ਬਾਜ਼ਾਰ ਚ ਹੀ ਰਹਿ ਪਿਓ ਬਾਜ਼ਾਰ ਚ ਰਹਿ ਪਿਓ ਸ਼ਰਮਾ ਮੰਨੋ ਸ਼ਰਮੋ ਮਾੜੀ ਮੋਟੀ ਕੀ ਬਾਪੂ ਯਾਰ ਕੀ ਬਾਪੂ ਯਾਰ ਕੀ ਬਾਪੂ ਯਾਰ ਲਈਏ ਤਾਂ ਹੈ ਕਿਹੜੇ ਮੇਲੇ ਦਾ ਤੂੰ ਗਿਆ ਕਿਹੜੇ ਮੇਲੇ ਦਾ ਨਾ ਰੋਟੀ ਟੁੱਕ ਦਾ ਟਾਈਮ ਹੋਇਆ ਪਿਆ ਵੀ ਰੋਟੀ ਟੁੱਕ ਦਾ ਖਾਣੀ ਆ ਹੁਣ ਟਾਈਮ ਨਾਲ ਓਏ ਉੱਥੇ ਹੀ ਰਹਿ ਪੈਂਦੇ ਓਏ ਉੱਥੇ ਹੀ ਰਹਿ ਪੈਂਦੇ ਘਰ ਦੀ ਕਿ ਲੋੜ ਸੀ ਤੁਹਾਨੂੰ ਓ ਬਾਪੂ ਕਿਉਂ ਨਹੀਂ ਲੋੜ ਹੈ ਘਰ ਦੀ ਓ ਖੜ ਜਾ ਓ ਮਾ ਜਾਣਾ ਤੈਨੂੰ ਕੰਮ ਨਹੀਂ ਸੀ ਕੋਈ ਕੰਮ ਤਾਂ ਹੋ ਗਿਆ ਬਸ ਹੋ ਗਿਆ ਬਸ ਓ ਸ਼ਰਮ ਮੰਨ ਲਾ ਓਏ ਸ਼ਰਮ ਮੰਨ ਲਾ ਬਗਾਨਾ ਮੁੰਡਾ ਖੜਾ ਸੀ ਬਲਾਇ ਜਨਾ ਤੂੰ ਮਾਰੇ ਮੋٹے ਮੰਨ ਲਿਆ ਕਰ ਚੱਲ ਚੰਗਾ ਬਾਪੂ ਯਾਰ ਚੰਗਾ ਬਾਪੂ ਯਾਰ ਚੰਗਾ ਬਾਪੂ ਜਾ ਬਣਾ ਲੈਂਦੇ ਹੁਣ ਰੋਟੀ ਟਿੱਟ ਤੇ ਬੰਨਦੇ ਮੇਰੇ ਟਿੱਟ ਤੇ ਟਿੱਟ ਤੇ ਬੰਨਦੇ ਰੋਟੀਆਂ ਬਣਾ ਕੇ ਉਹ ਗੱਠ ਦੀ ਆ ਉਹਦੇ ਮਗਰ ਲੱਗਿਆ ਫਿਰਦਾ ਉਹਦੇ ਮਗਰ ਲੱਗਿਆ ਫਿਰਦਾ ਉਹ ਆਪਦੇ ਪਿਆਵੋ ਨੂੰ ਨਹੀਂ ਦੇਖਦਾ ਜੱਸੇ ਕੀ ਕਰੀਏ ਨਾ ਤੂੰ ਉਹ ਇਹ ਤਾਂ ਤਾਇਆ ਕਹਿੰਦਾ ਨਾ ਗੋਡਲਾ ਥਾਂ ਜਾਂ ਸਬਜ਼ੀ ਲਾ ਦਾਂਗੇ ਵਿੱਲੀ ਕਰ ਇਹਨਾਂ ਓਹ ਬਾਪੂ ਵੀ ਨਾ ਜਮਾਂ ਨਹੀਂ ਸੋਚਦਾ ਹੈਗਾ ਤੈਨੂੰ ਮਿੰਟ ਵੀ ਨਹੀਂ ਵਿੱਲਾ ਬੈਠਣ ਦਿੰਦਾ ਨਾਲੇ ਤੂੰ ਬਾਪੂ ਨੂੰ ਕਹਿ ਨਹੀਂ ਸਕਦਾ ਹੁੰਦਾ ਬੋਲ ਨਹੀਂ ਸਕਦਾ ਹੁੰਦੇ ਮੁਰੇ ਵੀ ਮੈਂ ਅਰੈਸਟ ਕਰਨੀ ਹੁੰਦੀ ਐ 10 ਮਿੰਟ ਮੈਨੂੰ ਬੈਠਣ ਵੀ ਦੇ ਦਿਆ ਕਰੋ ਸਾਰਾ ਦਿਨ ਕੰਮ ਕਰਦਾ ਤੂੰ ਸਾਡੇ ਕੋਲੇ ਨਾ ਜਵਾਬ ਨਹੀਂ ਹੁੰਦਾ ਦੇਰ ਨੂੰ ਹੈਨਾ ਅਸੀਂ ਇਹੋ ਜੀ ਜਗ੍ਹਾ ਖੜਾ ਆਏ ਰੱਬ ਨੇ ਵੀ ਸਾਨੂੰ ਹਰ ਇੱਕ ਗੱਲ ਸੁਣਨੀ ਪੈਂਦੀ ਐ ਤੇ ਮੰਨਣੀ ਪੈਂਦੀ ਓਹੋ ਜਸਤੇ ਤੂੰ ਐਈਆਂ ਗੱਲਾਂ ਕਿਉਂ ਸੋਚਦਾ ਨਾ ਅਸੀਂ ਨਾ ਤੈਨੂੰ ਘਰ ਪਰਿਵਾਰ ਵਾਂਗੂ ਸਮਝਦੇ ਹਾਂ ਤੇਰੇ ਨਾਲ ਕਦੇ ਵੀ ਮੈਂ ਤੇ ਤੇਰੇ ਵੀਰੇ ਨੇ ਫਰਕ ਨਹੀਂ ਸਮਝਿਆ ਹੈਗਾ ਤੂੰ ਤਾਂ ਐਵੇਂ ਪੁੱਠੇ ਸਿੱਧੀਆਂ ਗੱਲਾਂ ਪਰ ਮੈਂ ਜਵਾਬ ਨਹੀਂ ਦੇ ਸਕਦਾ ਕੰਮ ਅਸੀਂ ਤਾਂ ਬਾਪੂ ਨਾਲ ਬਹੁਤ ਲੜਦੇ ਹੁੰਨੇ ਆ ਵੀ ਤੂੰ ਜੱਸੇ ਨੂੰ ਰੈਸਟ ਕਰਨ ਨਹੀਂ ਦਿੰਦਾ ਹੈਗਾ ਸਾਰਾ ਦਿਨ ਉਹਨੂੰ ਲੜਦਾ ਰਹਿਣਾ ਹੈਗਾ ਬੋਲਦਾ ਰਹਿਣਾ ਹੈਗਾ ਪਰ ਹੁਣ ਅਸੀਂ ਵੀ ਕੀ ਕਰੀਏ ਉਹਦੇ ਸੁਭਾਅ ਦਾ ਤੈਨੂੰ ਪਤਾ ਉਹ ਤਾਂ ਮੈਨੂੰ ਵੀ ਕਿੰਨਾ ਕੁਝ ਬੋਲਦਾਗਾ ਤੂੰ ਪੈਸੇ ਖਰਾਬ ਕਰਦੀ ਹੈਂਗੀ ਤੇਰੇ ਬਾਈ ਨੂੰ ਵੀ ਕਿੰਨਾ ਕੁਝ ਬੋਲਦਾਗਾ ਨਾਲੇ ਤੂੰ ਮੇਰੀ ਗੱਲ ਸੁਣ ਆ ਨਾ ਸੂਟ ਲੈ ਕੇ ਆਂਦਾ ਤੇਰੀ ਬਹੂ ਵਾਸਤੇ ਸੋਹਣਾ ਨਾ ਸੂਟ ਤਾਂ ਸੋਹਣਾ ਪਰ ਤੁਸੀਂ ਕੋ ਲੈ ਕੇ ਜਾਂਦਾ ਹੈ ਓਹੋ ਫੇਰ ਕੀ ਹੋ ਗਿਆ ਉਹਨੂੰ ਵੀ ਅਸੀਂ ਆਪਦੇ ਪਰਿਵਾਰ ਵਾਂਗੂ ਸਮਝਦੇ ਆਂ ਜੇ ਮੈਂ ਲਈ ਤਾਂ ਮੈਂ ਆਪਦਾ ਸੂਟ ਲਿਆ ਸੀ ਮੈਂ ਕਿਹਾ ਚੱਲ ਇੱਕ ਸੂਟ ਉਹਨੂੰ ਲੈ ਕੇ ਦੇ ਦੇਣੀ ਹੈਗੀ ਉਹ ਤਾਂ ਗੱਲ ਸੋਡੀ ਠੀਕ ਆ ਪਰ ਲੱਗੇ ਤਾਂ ਤੇ ਪੈਸੇ ਨੇ ਨਾ ਹੋ ਹੋ ਅਸੀਂ ਤੇਰੇ ਤੋਂ ਇਹ ਪੈਸੇ ਲੈਂਦੇ ਨਹੀਂ ਹੈਗੇ ਕਿ ਨਾ ਹੀ ਸਾਨੂੰ ਇਹ ਪੈਸਿਆਂ ਦੀ ਉਹ ਹੋ ਗਈ ਕੋਈ ਚਾਹ ਗਈ ਤੇਰੇ ਤੋਂ ਅਸੀਂ ਤਾਂ ਤੈਨੂੰ ਆਪ ਦਾ ਸਮਝਦੇ ਆਂ ਤਾਂ ਹੀ ਤੇਰਾ ਕਰਦੇ ਆਂਗੇ ਨਾ ਇਹ ਮੇਰੀ ਗੱਲ ਸੁਣ ਜਿਹੜੀ ਚੀਜ਼ ਤੈਨੂੰ ਦਿਨੇ ਹੁੰਨੇ ਆ ਨਾ ਤੂੰ ਚੁੱਪ ਕਰਕੇ ਲੈ ਲਿਆ ਕਰ ਤੇ ਬਾਪੂ ਕੋਲੇ ਨਾ ਗੱਲ ਕਰੀ ਵੀ ਸੂਟ ਲੈ ਕੇ ਆਂਦਾ ਹੈਗਾ ਉਹ ਤੋਂ ਤਾਂ ਮੈਂ ਚੋਰੀੋਂ ਲੈ ਕੇ ਆਈ ਸੀ ਉਹਦਾ ਤਾਂ ਤੈਨੂੰ ਪਤਾ ਬੜਬੋਲਾ ਸਾਰਾ ਦਿਨ ਮੈਨੂੰ ਬੋਲਦਾ ਰਹਿੰਦਾ ਕੁੜੀਏ ਤੂੰ ਪੈਸੇ ਖਰਾਬ ਕਰਦੀ ਰਹਿਣੀ ਹੈਗੀ ਚਲ ਤੂੰ ਮੈਨੂੰ ਐਂ ਦੱਸ ਚਾਹ ਪੀਣੀ ਹੈ ਤੂੰ ਚਾਹ ਬਣਾ ਰੋ ਹਾਂ ਹਾਂ ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ ਤੇਰੇ ਵਾਸਤੇ ਚਲਾ ਰੱਖ ਲਓ ਮੈਂ ਜਾਂਦਾ ਹੋਇਆ ਲੈ ਜੂ ਸ਼ਾਮ ਨੂੰ ਹਾਂ ਤੂੰ ਜਾਂਦਾ ਹੋਇਆ ਲੈ ਜੀ ਮੈਨੂੰ ਕੋ ਕੇ ਰੱਖ ਦੇਣੀ ਆ ਤੇ ਨਾਲੇ ਗੱਲ ਸੁਣ ਤੂੰ ਹੁਣ ਦਮ ਲੈ ਲੈ 10 ਮਿੰਟ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਣੀ ਆ ਠੀਕ ਕੌਣ ਸਮਝਾਵੇ ਦਮ ਉਹ ਸੰਦੀਪ ਕੀ ਕਰਿਆ ਨਹੀਂ ਕੁਛ ਨਹੀਂ ਚਾਹ ਮਨਾ ਕੇ ਦਿੰਦੀ ਸੀ ਜਸਤੇ ਨੂੰ ਮਮਾਹ ਕਿ ਪਤਾ ਬਾਪੂ ਨੇ ਮਗਰੋਂ ਪਿਆਈ ਹੋਊਗੀ ਕਿ ਨਾ ਆਪਾਂ ਤਾਂ ਬਾਜ਼ਾਰ ਨਹੀਂ ਵਾਗੇ ਸੀਗੇ ਉਹ ਤਾਂ ਤੇ ਉਹਨੂੰ ਸੂਟ ਫੜਾ ਸੂਟ ਦਾ ਮੇਰੀ ਗੱਲ ਸੁਣੋ ਸੂਟ ਤਾਂ ਮੈਂ ਉਹਨੂੰ ਫੜਾਤਾ ਸੀ ਉਹ ਤਾਂ ਲੈਂਦਾ ਨਹੀਂ ਸੀ ਮੈਂ ਧੱਕੇ ਨਾਲ ਉਹਨੂੰ ਦਿੱਤਾ ਬਾਪੂ ਤਾਂ ਸਾਰਾ ਦਿਨ ਉਹਨੂੰ ਚੋਰ-ਚੋਰ ਕਰੀ ਜਾਂਦਾ ਰਹਿੰਦਾ ਬਾਪੂ ਤਾਂ ਤਾਂ ਵੀ ਫੜਾ ਕਰਦਾ ਹੋਰ ਤੁਸੀਂ ਵੀ ਨਹੀਂ ਬਾਪੂ ਨੂੰ ਕਹਿੰਦੇ ਹੈਗੇ ਸਾਰਾ ਦਿਨ ਉਹਨੂੰ 10 ਮਿੰਟ ਵੀ ਨਹੀਂ ਬੈਠਣ ਨੂੰ ਦਿੰਦਾਗਾ ਆ ਲੋਕਾਂ ਦੇ ਦੇਖ ਲੈ ਜਿਹੜੇ ਸੀਰੀ ਲੱਗੇ ਆਗੇ ਉਹ ਹੀ ਤਾਂ ਉਹ ਹੀ ਤਾਂ ਕਰ ਨੂੰ ਮੈਂ ਦੱਸੀ ਜene ਉਹ ਡਾਲ ਨਹੀਂ ਕਰਦੇ ਡਾਲ ਨਹੀਂ ਕਰਦੇ ਘਰ ਦਾ ਕੰਮ ਡਾਲ ਨਹੀਂ ਕਰਦੇ ਬਾਈ ਆ ਆਪਣੇ ਵੇਲੇ ਦਾ ਚੰਗਾ ਹੁੰਦਾ ਸੀ ਸਮਾਂ ਉਦੋਂ ਸਮਾਂ ਬੜਾ ਵਧੀਆ ਹੁੰਦਾ ਸੀ ਹਾਂ ਹੁਣ ਤਾਂ ਸੁਣਦਾ ਨਹੀਂ ਮਾ ਜਵਾਖ ਜਾ ਅਸ਼ੋਕਰਾ ਮੇਰੇ ਨਾਲ ਸ਼ੋਕਰਾ ਸੁਣਦਾ ਨਹੀਂ ਗੱਲ ਇਹ ਮੇਰੀ ਕਿੱਥੋਂ ਸੁਣਦਾ ਇਹ ਗੱਲ ਹਾਂ ਹੱਡ ਗਾਲ ਲੇ ਮੈਂ ਆਪਦੀ ਮੈਂ ਤਾਂ ਐਂ ਕਹਿਣਾ ਵੀ ਆਹ ਦੋ ਕਿਲੇ ਹੋਰ ਵਾਇਰਲ ਕੀ ਕਰ ਓਏ ਹੋਰ ਜਦ ਆਪਣੇ ਨਾਲ ਲੱਗ ਮੈਂ ਮਤਲਬ ਵੇਚਦੇ ਨੇ ਮੈਂ ਤਾਂ ਤਾਂ ਕਰਕੇ ਮਤਲਬ ਰਪੀ ਆਰਪੀਆ ਕਰਕੇ ਵੀ ਚਲੇਦਾ ਬਣ ਜੂ ਕੰਜਰ ਦਾ ਕਿਸੇ ਤਾਂ ਬਣ ਜੀ ਇਹ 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 ਨਹੀਂ ਸੋਚਦਾ ਆ ਕੱਲ ਕੱਲ ਦੀ ਸੁਣ ਲੈ ਪਹੂਜੀ ਨੂੰ ਲੈ ਗਿਆ ਇੱਥੇ ਬਿਊਟੀ ਪਾਰਲਰ ਦੇ 5000 ਰੁਪਏ ਲਾਇਆ ਲੈ 5000 ਮੈਂ ਜ਼ਿੰਦਗੀ ਚ ਕਿਤੇ ਭਾਜਦਾ ਮੈਂ ਤਾਂ ਕਿਤੇ ਇਕੱਠਾ ਹੋਈ ਨਹੀਂ ਲਾਇਆ ਤੈਨੂੰ ਪਤਾ ਤਾਂ ਹੈ ਉਹ ਇਹ ਸਮਝਦੇ ਨਹੀਂ ਇਹ ਤਾਂ ਉਹ ਛੰਗਦੇ ਉਧਰੋਂ ਸਾਡੇ ਵਾਲਾ ਸੀਰੀ ਉਹ ਵੀ ਆਈ ਹੈ ਚਲ ਠੀਕ ਆ ਭਾਈ ਮੈਂ ਬਾਅਦ ਚ ਕਰਦਾ ਗੱਲ ਯਾਰ ਹਾਂ ਉਹ ਨਿਕਲਿਆ ਉਹ ਬਾਹਰ ਹੁਣ ਆ ਇੱਥੇ ਚੋਰ ਚੋਰ ਕਰੀ ਜਾਂਦੇ ਹੋ ਉਹ ਖੋਲੀ ਨੂੰ ਚੋਲੋ ਨਹੀਂ ਉਹ ਵੀ ਜਾਊ ਦੁੱਧ ਤਾਂ ਸੋਨਾ ਰਸਾਂ ਗੱਲ ਦੇਖ ਪੁੱਛਿੰਦਿਆ ਹਾਂ ਬਾਪੂ ਉਹ ਭਾਈ ਗੱਲ ਵੀ ਸੁਣ ਲਿਆ ਕਰੋ ਕੋਈ ਧਿਆਨ ਨਾਲ ਮਾੜੀ ਮੁੱਟੀ ਹਾਂ ਦੱਸੋ ਬੱਸੋ ਕਿਸ ਨੂੰ ਆਪ ਨੂੰ ਨਹੀਂ ਪਤਾ ਉਹ ਖੋਲੀ ਨੂੰ ਚੋ ਲਓ ਜੇ ਦਿੰਦੀ ਆ ਦੋ ਸਿਰ ਦੁੱਧ ਉਹ ਕੋਈ ਨਾ ਮੈਂ ਭੁਚੋ ਲੈਣੀ ਧਰਮ ਚੋ ਲੈਣੀ ਐ ਚੋ ਲੈਣੀ ਐ ਭਾਈ ਐਂ ਹੀ ਕਰੀ ਜਾਂਦੀ ਰਹਿੰਦੀ ਤੂੰ ਵੀ ਕੀ ਹੋਇਆ ਬਾਪੂ ਓਏ ਹੋ ਗਿਆ ਯਾਰ ਮੈਂ ਪਹਿਲਾਂ ਤਾਂ ਤੁਸੀਂ ਉਥੋਂ ਲੇਟ ਆਇਓ ਆਇਓ ਕਿ ਨਾ ਆਇਓ ਹੈਲੋ ਤਾਰ ਕੱਢਣ ਨੂੰ ਕਹਿੰਦਾ ਬਾਪੂ ਕੋਈ ਨਾ ਮੈਂ ਕੱਢਦਾ ਪਤਾ ਕਿ ਸੁਣਦਾ ਬੋਲਿਆ ਉਹ ਸੁਣਦਾਗਾ ਬਾਪੂ ਫੇਰ ਹਾਂ ਬੋਲੋ ਮੈਂ ਹੁਣ ਤਾਰ ਨੂੰ ਕਹੀ ਜਾਂਦਾ ਵੀ ਚੋ ਲੋ ਕਚੋਰ ਇਹਦਾ ਟਾਈਮ ਰਹਦਾਗਾ ਹਾਂ ਆਹ ਦੇਖ ਲੈ ਟਾਈਮ ਆਹ ਤਿੰਨੂ ਮੇਰੇ ਤੇ ਦੇ ਹਲਕ ਚ ਉਹ ਕਾ ਲਾ ਬਾਪੂ ਜੇ ਲਾਏਗਾ ਆਇਆ ਕਿਉਂ ਕਰਦਾ ਐ ਕਿਉਂ ਕਰਦਾ ਕੋਈ ਆਪ ਸੋਚ ਲਿਆ ਕਰ ਯਾਰ ਸਾਰਾ ਦਿਨ ਮੇਰਾ ਦਿਮਾਗ ਫਟਣ ਵਾਲਾ ਹੋਇਆ ਰਹਿੰਦਾ ਬਾਪੂ ਤੂੰ ਬੋਲੀ ਨਾ ਐ ਸੋਚ ਕਰਿਆ ਕਰ ਕੰਮ ਮਾਦੂਨ ਤਾਂ ਦੀ ਆਪੀ ਹੋ ਜਾਣਗੇ ਸਾਰੇ ਟਾਈਮ ਤੇ ਕੋਈ ਹਾਂ ਫਿਰ ਪਾਜੋ ਉੱਥੇ ਪਾਜੋ ਲੰਮੀਆਂ ਤਾਣ ਕੇ ਆਪੀ ਹੋ ਜਾਣਗੇ ਕੰਮ ਹੋ ਜਾਂਦਾ ਆ ਪੂਏ ਤੇਰੇ ਨਾਲ ਕਿਹੜਾ ਬੋਲੇ ਤੇਰੇ ਨਾਲ ਕਿਹੜਾ ਬੋਲੇ ਇਹਨਾਂ ਨੇ ਭਜਾਉਣੀ ਆ ਭਜਾਉਣੀਆਂ ਜਿਹੜੇ ਜੰਦੀਆ 200 ਇਹਨੇ ਤੇ ਚੱਕੀ ਫਿਰਨਗੇ ਇਥੇ ਡੱਬੇ ਲੋਕਾਂ ਦੇ ਵੀ ਆ ਮੰਗਤੇ ਬਣ ਜਓ ਵੀ ਆ ਸਾਨੂੰ ਘੁੱਟ ਦੁੱਧ ਦੁੱਧ ਦੀ ਪਾ ਦਿਓ। ਉਹ ਯਾਰ ਮੈਂ ਵੀ ਬਸ ਦੇਖਦਾ ਹਾਂ ਕਰਦੇ ਆ ਕਿ ਨਾ ਕਰਦੇ। ਅੱਜ ਤਾਂ ਮੈਂ ਮੌਕਾ ਅੱਜ ਨਾ ਜੇ ਮੈਂ ਜੱਸਾ ਕੱਲਾ ਹੋਊਗਾ। ਨਾਲੇ ਤਾਂ ਮੈਂ ਤਾਂ ਹਰ ਘਾਟੇ ਲੇਵਾਂਗੀ। ਨਾਲੇ ਅੱਜ ਉਹਨੂੰ ਮੈਂ ਉਹਦੇ ਦਿਲ ਦੀ ਗੱਲ ਕਹੀ ਦੇਣੀ। ਕੋਈ ਮੌਕਾ ਹੀ ਨਹੀਂ ਮਿਲਦਾ ਸਾਰਾ ਦਿਨ ਪਤੂ ਦੀ ਨਾਲੀ ਚੱਪ ਗਿਆ ਰਹਿੰਦਾ ਬਸ। ਜਾਂ ਉਹ ਬਾਈ ਨਾਲ ਦੇ ਪਾ ਲੈਦਾ ਰਹਿੰਦਾ। ਅੱਜ ਕੋਈ ਨਾ ਕਹੀ ਦੇਣ ਕੋਸ਼ਿਸ਼ ਮਾੜੀ ਹੁੰਦੀ ਚ।